ਆ ਵੀ ਸਰ।
ਇੱਕ ਮਿੰਟ ਪਹਿਲਾਂ ਜੀ, ਹੁਣ ਤਾਂ ਇਹਨਾਂ ਦੀ ਮੇਨ ਤਾਂ ਸਰ ਇਹ ਵੀ ਵੀ ਬਾਲਣ ਬਾਲਣ ਕਰਕੇ ਨਾ ਨਾ ਕੋਈ ਮਿਲ ਰੁਕੇ।
ਨਹੀਂ ਆਉਂਦੀ ਪ੍ਰੋਬਲਮ ਯਾਰ, ਉਹਦੇ ਕਰਕੇ ਨਹੀਂ ਖੜਦੀ, ਬਾਕੀ ਕੋਈ ਪ੍ਰੋਬਲਮ ਨਹੀਂ। ਬਾਕੀ ਸਾਡੀ ਕੋਸ਼ਿਸ਼ ਪੂਰੀ ਆ, ਅਸੀਂ ਵਧੀਆ ਚਲਾਈਏ। ਚੰਗੀ ਯਾਰ ਚਲਾਈਏ, ਚੱਲਣ ਡਈ।
ਹੁਣ ਹੁਣ ਚੱਲੂਗੀ ਜੀ? ਚਲ ਘੰਟੇ ਵਾਸਤੇ ਚਲਾਈਏ ਜੀ। ਬਾਲਣ ਦੀ ਇੱਕ ਗੱਡੀ ਆਈ ਹੈ ਜੀ,
ਯਾਰ ਬਾਲਣ ਦੀ ਗੱਡੀ ਆ, ਮੇਰੀ ਦੂਜੀ ਗੱਡੀ ਜਾ ਕੇ ਘਰ ਜਾਣੀ ਆ, ਉਹ ਉਹ ਲੰਘਣ
ਹੁਣ ਆਹੀ ਗੱਡੀਆਂ ਕਾਕਾ ਲੈ ਕੇ ਹੋਰ ਆ ਰਹੇ।
ਗਾਰੰਟੀ ਦਿਓ ਜੀ ਸਾਨੂੰ।
ਨਹੀਂ ਦੇਣੀ ਯਾਰ, ਗਰੰਟੀ ਤੁਹਾਨੂੰ ਦੇਣੀ ਉਹ ਯਾਰ।
ਪੰਜਵਾਂ ਦਿਨ ਆਈ ਸਾਡਾ ਉਰੇ, ਪੰਜਵਾਂ ਦਿਨ। ਘਰਦਿਆਂ ਨੇ ਵੀ ਨਹੀਂ ਪਛਾਣਨੇ ਜੀ ਤੇ ਬਾਤ ਤਾਂ।
ਚਲੋ।
ਲਓ ਜੀ ਬਾਈ, ਇੱਕ ਕਿਲੋਮੀਟਰ ਦਾ ਜਾਮ ਲਾਤਾ ਬੰਦਿਆਂ ਨੇ ਮੋਰਿੰਡਾ ਮਿਲ ਤੇ ਬਾਈ। ਜਾਮ ਕਈ ਚੱਲ ਨਹੀਂ ਰਿਹਾ ਬਾਈ, ਖਰਾਬ ਆ।
ਇਹ ਕਿਹਨੇ ਪ੍ਰਬੰਧ ਕਰਨਾ ਸਰ? ਮੈਂ ਤਾਂ ਨਹੀਂ ਕਰ।
ਲਓ ਜੀ ਬਾਈ, ਸਿੰਧੂ ਗੱਡੀ ਤੜਕੇ ਤੜਕੇ। ਹਾਂਜੀ,
ਦੱਲੀ ਪਤਾ ਨਹੀਂ ਕਾਹਦੇ ਭੱਗ ਗਿਆ।
ਆ ਮਿਲ ਵਾਲੇ ਆ ਗਏ ਇੱਧਰ। ਜੱਗੇ ਫੇਰ ਜਾਣਾ ਤੂੰ?
ਇਹ ਜਾਣਾ ਮਿਲਣ ਨੂੰ
ਐਂ ਕਰ, ਨਾਰੀਅਲ ਲੈ ਕੇ ਜਾਇਆ ਕਰ ਇੱਕ।
ਇਹ ਤਾਂ ਭੇਜਣਾ ਹੀ ਨਹੀਂ ਮਿੱਲ ਚ।
ਹਾਂ ਹਾਂ
ਜਾ ਜਾ ਯਾਰ, ਮਿੱਲ ਜਾਂਦੇ ਆ ਇਹ, ਮਿੱਲ ਜਦੇ ਖੜਾ ਦਿੰਦੇ ਆ।
ਹਾਂ। ਬਾਕੀ ਦੱਲੀ ਦੀ ਕਿਸਮਤ ਚੰਗੀ ਹੈ, ਜਰੇ ਮੁੜਿਆ ਆਉਂਦਾ। ਦੱਲੀ ਇਹ ਕਿੰਨੇ ਦਿਨ ਬਾਅਦ ਮੁੜਦੇ ਆ?
ਸਾਈਡ ਹੋ ਜਾ, ਸਾਈਡ ਹੋ ਜਾ।
ਹਾਂ ਹੈ ਪੂਰੀ, ਕਿੰਨੇ ਦਿਨ ਬਾਅਦ ਮੁੜਦੇ ਇਹ?
ਚਾ ਚੱਕੀ
ਇਹ ਇਹ ਤਾਂ ਮੁੜਦੇ ਵਿਚਾਰੇ ਚਾਪ ਚੌਥੇ ਕੋਈ ਤਾਂ ਯਾਰ ਲੈ ਜਾ ਕੇ ਇੱਥੇ ਗਲਤੀ ਆ।
ਹਾਂ ਹਾਂ, ਹਾਂ ਜੱਗੇ ਤੁਸੀਂ ਨਾ ਜਾਓ ਯਾਰ, ਤੁਹਾਡਾ ਕੰਮ ਖਰਾਬ।
ਇਹ ਤਾਂ ਬਹੁਤ ਮਾੜਾ, ਇਹ ਤਾਂ ਭੇਜਣਾ ਹੀ ਨਹੀਂ ਉੱਥੇ ਮਿੱਲ ਚ, ਸਾਲਾ ਮਿੱਲ ਚ ਖੜ ਜਾਂਦਾ।
ਹਾਂ
ਦੱਲੀ ਬਾਈ ਜੀ, ਆਪਾਂ ਮਿਲ ਜਾਂਦੇ ਤਾਂ ਇਹਨਾਂ ਦੀ ਚੀਨੀ ਲੈਣ ਜਾਂਦੇ ਆ ਦੁਕਾਨ ਤੇ, ਦੱਸ ਦੇ ਇਹਨੂੰ।
ਲੈ
ਪਿਆਜ਼ ਵੀ ਕਿਲੋ।
ਹਾਂ ਫੇਰ
ਬਿਆਲੀ- ਪੂਰੀ ਇੱਕ ਹੋ
ਦੱਲੀ ਗੱਲ, ਤੁਸੀਂ ਚੀਨੀ ਲੈਣ ਜਾਂਦੇ, ਤੁਸੀਂ ਕਿੰਨੇ ਦਿਨ ਬਾਅਦ ਮੁੜਦੇ ਮਿਲ ਤੇ?
ਦੂਏ ਦਿਨ
ਦੂਏ ਦਿਨ ਮੁੜਦੇ, ਇਹ ਜਾਂਦਾ ਚਾਰ ਦਿਨ ਬਾਅਦ ਮੁੜਦਾ। ਉਹਦੇ ਵਾਸਤੇ ਇਹਦੇ ਸਰੂਪਾ ਉਹ ਪੈਣੇ ਵਾਲਾ, ਹਾਰ ਪੈਣੇ ਵਾਲਾ।
ਹੈ
ਇਹ ਇੱਕ ਪੂਰੀ ਹੋਰ ਹੈ।
ਹਾਂ,
ਇੱਕ ਤਾਂ ਇਹ ਲਾਗਬਾਸ
ਇਹ ਤੁਸੀਂ ਜਾਂਦੇ ਮਿਲ ਖੜਦਾ ਨਹੀਂ, ਇਹ ਜਾਂਦਾ ਮਿਲ ਕਾਹਤੇ ਖੜਦਾ।
ਇਹ ਦੋ ਨੁਕਸਾਨ ਕਰਦੇ ਆ। ਇੱਕ ਤਾਂ ਲਾਗਬਾਸ ਟਰਾਲੀ ਵਾਲਾ ਗੰਨਾ ਨਹੀਂ ਛੱਡਦੇ ਹੈਗੇ, ਚਾਰ ਦਿਨ ਪੀੜਦੇ ਆ।
ਹਾਂ, ਪਚਾਸੀ ਗੰਨਾ ਲੈ ਐਡਾ ਕਰਾ ਲਈ ਬੈਠਾ, ਐਡਾ ਜਾਂ ਟੋਕ ਟੋਕੇ ਵਾਲੀ ਪੰਡ ਹੁੰਦੀ, ਐਡਾ ਕਰਾ ਲਈ ਬੈਠਾ।
ਫੇਰ ਖੀਰ ਖਾਣੀ ਪੈਂਦੀ ਆ, ਫੇਰ ਖੀਰ ਕਰਾਉਣੀ ਪੈਂਦੀ ਆ।
ਲੋਕਾਂ ਦੇ ਪਚਾਸੀ ਗੰਨੇ। ਮੈਂ ਬਾਈ ਨੂੰ ਪੁੱਛਿਆ, ਮੈਂ ਬਾਈ ਇਹ ਬਈ ਪਚਾਸੀ ਗੰਨੇ ਟਰਾਲੀ ਕਿਤੇ? ਕਹਿੰਦਾ ਉਹ ਖੜੀ ਹੈ। ਮੈਂ ਕਿਹਾ ਇਹ ਤਾਂ ਤੁਹਾਡੇ ਹੀ ਚੁੱਪਣਾ ਇਹਨੇ। ਇੰਨਾ ਕਲਾੜੀ ਮੜਾ ਪੀੜਦਾ।
ਕੱਲ ਫੇਰ ਚੱਲੇ ਆ, ਧੁੰਦ ਬਹੁਤ ਸੀ ਬਾਈ ਰਾਤ।
ਹੈਂ
ਕੱਲ ਫੇਰ ਲਿਆ ਸੀ।
ਜੱਗੇ ਐ ਦੱਸ ਵੀ ਮਿਲ ਚੱਲਿਆ ਕਿਵੇਂ ਫਿਰ?
ਮਿਲ ਬਹੁਤ ਔਖਾ ਚੱਲਿਆ,
ਹਾਂ,
ਤੁਸੀਂ ਚਲੇ ਗਏ, ਮੈਨੂੰ ਚੱਲ ਕੇ ਕਿਹੜਾ ਪਊਗਾ ਪਹਿਲਾਂ ਐਂ ਤਾਂ ਦੱਸ।
ਕੌਣ ਨਾ ਪੁੱਛੇ।
ਇਹਨਾਂ ਨੂੰ ਭੇਜਣਾ ਨਹੀਂ।
ਮੁੱਦਾ ਭੱਗ ਗਿਆ ਦਾ, ਮੁੱਦਾ ਭੱਗ ਗਿਆ ਦਾ ਮਿਲ ਮਾ ਰਾਤ।
ਲੈ ਇਹ ਨਹੀਂ ਭੇਜਣੇ ਬਾਈ।
ਹਾਂ
ਹੂੰ
ਹਾਂ
ਫੇਰ ਚੱਲ ਪਿਆ। ਰਾਤ ਨੂੰ ਵਿਹਲਾ ਹੋਇਆ।
ਹਾਂ, ਉਹਦੇ ਰੇਡੀਏਟਰ 'ਤੇ ਪਾਣੀ ਪਾ ਦੋ, ਗਰਮ ਹੋ ਗਿਆ।
ਮੈਂ ਤਾਂ ਆਏ ਹੈਰਾਨ ਐ, ਇਹਨੇ ਗੱਡੀ ਲੈ ਕੇ ਕਿੱਥੇ ਜਾਣੀ ਐ?
ਹੈ ਲੈ ਮਾਰੀ ਲਿਆ ਡੱਬਾ ਮਾਰੇ ਜਾਂਦੇ ਆ।
ਇਹ ਤੜਕੇ ਹੀ ਗੱਡੀ ਧੋਣ ਲੱਗਿਆ ਵੇ। ਮੈਂ ਤਾਂ ਬਈ ਸਿੰਧੂ ਨੂੰ ਕਿਹਾ ਵੀ ਟੁੱਲੂ ਪੰਪ ਜਾ ਲਿਆ, ਵੀ ਜਿੱਕਣਾ ਤੇਰੇ ਪਾ ਮਸ਼ੀਨ ਐ, ਟਰੈਕਟਰ ਟਰੂਟਰਾ ਜੋ ਮਰਜ਼ੀ ਧੋਈ ਜਾ ਉਹਦੇ ਗੱਲ।
ਹਾਂ, ਇਹ ਵਿਚਾਰਾ ਕਹਿੰਦਾ ਪਾਣੀ ਬਚਾਓ,
ਇਹਦਾ ਪਾਣੀ ਜ਼ਰਾ ਲੱਗਦਾ ਬਾਲਟੀ ਗੱਲ, ਦੂਏ ਲੋਟ ਪਾਣੀ ਘੱਟ ਲੱਗਦਾ।
ਇਹ ਬਾਲਟੀ ਨਾਲੇ ਲਾਉਂਦਾ,
ਸਿੰਧੂ ਚੱਲ ਚੱਲੀਏ, ਹੁਣੇ ਤੈਨੂੰ ਲੁਧਿਆਣੇ ਤੋਂ ਦਵਾ ਲਿਆਉਣੀ, ਦੇਖ ਲੈ ਜੇ ਜਾਣਾ।
ਉਹਦੇ ਨਾਲ ਘੱਟ ਲੱਗਣਾ। ਦੇਖ ਲੈ ਜੀ ਜਾਣਾ।
ਪੂਰੇ ਆਪਾਂ ਲੁਧਿਆਣੇ ਤੇ ਲਿਆਏ ਤੇ ਇਹ ਕਹਿੰਦਾ ਮੈਂ ਪੈਂਤੀ ਸੌ ਵਾਲੀ ਲੈਣੀ, ਮੈਂ ਉਹ ਪੈਂਤੀ ਦਿਨੇ ਚੱਲਣੀ ਫਿਰ।
ਹਾਂ ਹਾਂ ਹਾਂ, ਉਹ ਤਾਂ ਭਾਈ ਦਿਨ ਉਹਨੇ ਗਿਣ ਕੇ ਦੇਣੇ ਆ ਵੀ ਇੰਨੇ ਕੁ ਦਿਨਾਂ ਦੀ ਟਾਈਮ ਚਾਹੀਦਾ।
ਹਾਂ, ਜੇ ਮਹਿੰਗੀ ਲੈਣੀ ਹੈ ਤਾਂ ਫਿਰ। ਹਾਂਜੀ ਹਾਂ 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 ਹਾਂ
ਇਹ ਤੋਂ ਮੁਕੇ ਮੜੇ ਜਾ ਚੱਲ ਕੇ ਪੰਪ ਵਾਲਾ
ਨਹੀਂ ਗੱਡੀ ਜਿਹੜੀ ਠੀਕ ਆ ਪੂਰੀ ਛੋਟੀ ਜੀ ਪੂਰੀ।
ਹਾਂ
ਤੂੰ ਐਂ ਦੱਸ ਯਾਰ, ਟੀਨਾ ਕਾਤੇ ਦੰਦੇ ਆ ਇਹ? ਵੱਡੇ ਚਲਾਉਣੀ ਅਸੀਂ
ਟੀਨਾ ਕਹਿੰਦੇ ਵੀ ਰੇਂਜ ਰੂੰਜ ਹੁਣ ਨੈਟ ਗੱਡੀ ਚ ਜਿੱਕਣਾ ਮਰਜੀ ਚਲਾਓ ਨਾ, ਤਾਂ ਕਰਕੇ ਦਿੰਦਾ।
ਸਿੱਧੂ ਕਾਤੇ ਐਫ ਐਮ।
ਵਾਸਤੇ ਹੋਰ ਕਾਹਦੇ ਵਾਸਤੇ?
ਚੱਲ ਚੱਲੀਏ ਲੁਧਿਆਣੇ ਨੂੰ, ਖਿੱਚਦੇ ਗੱਡੀ ਹੁਣੇ ਟੁੱਲੂ ਪੰਪ ਦਵਾ ਲਿਆਉਣਾ, ਸਾਨੂੰ ਰਸਤਾ ਪਤਾ ਏ।
ਚੱਲ ਨਾਲੇ ਪਤਾ ਫੈਕਟਰੀ ਕਿੱਥੇ ਆ।
ਚੱਲ ਵਿਹਲੇ ਹੀ ਆ, ਕਰਨਾ ਵੀ ਕੁਛ ਨਹੀਂ ਹੈਗਾ।
ਚੱਲਦਾ ਤੂੰ ਮੈਨੂੰ ਦਵਾ ਦੇ, ਠੀਕ ਨਹੀਂ ਪੂਰੀ
ਹਾਂ
ਚੱਲ ਠੀਕ ਆ।
ਹੈ?
ਚੱਲ ਆਧਾਰ ਪਰ ਦਵਾ ਦੂਗਾ, ਪੈਸੇ ਦੇ ਦੀ, ਲਿਖ ਕੇ ਦੇ ਦੇ, ਚਾਰ ਜਣੇ ਦੇ ਸਾਈਨ ਕਰਾ ਲੈ ਵੀ ਇਹਨੇ ਤੈਨੂੰ ਦੇਣੇ ਆ ਨਾ।
ਜਿੱਥੇ ਮਰਜ਼ੀ ਨੂੰ ਚੱਲ, ਟੁੱਲੂ ਪੰਪ ਤੇਰਾ, ਠੀਕ ਨਹੀਂ ਪੂਰੀ?
ਹਾਂ
ਤੇਲ ਮੇਰਾ।
ਟੁੱਲੂ ਪੰਪ ਮੇਰੇ ਕੋਲ ਤਾਂ ਹੈਗਾ, ਤੈਨੂੰ ਦਵਾ ਕੇ ਲਿਆਉਣਾ, ਤੂੰ ਆਪਣਾ ਦੱਸ।
ਰਹਿਣ ਦੇ, ਮੈਂ ਲੈਣਾ ਹੀ।
ਇਹ ਨਹੀਂ ਬਾਈ ਪੈਸਾ।
ਇਹਨੂੰ ਤਾਂ ਊਂ ਮਾਲ ਜਾ ਨਾ, ਬਾਲਟੀ ਪਾਣੀ ਨਾਲ ਕੋਈ ਨਾਲੀ ਮਾ ਪੈਪ ਛੱਡ ਗੱਡੀ ਧੋ ਲਾ, ਕੋਲ ਨੂੰ ਪਾਣੀ ਲੰਘਦਾ ਪਰਲਾ।
ਹਾਂ ਹਾਂ ਚੱਲ ਆ ਜਾ, ਉਹ ਠੀਕ ਆ ਤੇਰਾ ਕੰਮ। ਇਹਨੇ ਕਿੱਥੇ ਲੈਣਾ ਪੂਰੀ, ਮੈਨੂੰ ਪਤਾ ਆਂਦੀ ਸਰ ਕਿਆ ਕਹਿੰਦਾ, ਕਿਹੜਾ ਗੂੰਗਾ ਜਾਂ ਵੋਲਟ ਲਈ ਫਰੀ ਜਾਂਦਾ ਇਹ ਨਾ ਆਉਂਦੇ ਦਾ ਪਤਾ ਲੱਗਦਾ ਲੱਜ
ਪਤਾ ਲੱਗ ਜਾਂਦਾ ਵੀ ਭੈਣੀ ਵਾਲਾ ਮੋੜ ਮੁੜ ਗਿਆ, ਲੈ ਵੀ ਭਾ ਵਾਲਾ ਆ ਗਿਆ, ਟੱਪਰੀਆਂ ਆ ਗਿਆ।
ਹਾਂ ਉਹਦਾ ਪਤਾ ਲੱਗਦਾ। ਹਾਂ
ਕਾਹਦੇ ਆਵਾਜ਼
ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਯਾਰ,
ਉਹ ਬਾਈ ਓਏ ਚੱਲ ਚੱਲ ਚੱਲ, ਲੈ ਬੰਦਾ ਆ ਗਿਆ।
ਇਹਦਾ ਤਾਂ ਪਤਾ ਹੀ ਨਹੀਂ ਲੱਗਦਾ।
ਕਾਹਦੇ ਵਾਲਾ
ਧਿਆਨ ਲਿਆ, ਕੈਮਰਾ ਆਨਲਾਈਨ ਕਰਨੇ ਆ। ਆ ਚੱਲੀਏ।
ਕੈਮਰੇ ਵਾਲਾ ਉਹ ਮੁੰਡਾ
ਕੈਮਰੇ ਆਨਲਾਈਨ ਕਰਨੇ ਪੂਰੀ, ਆਪਣਾ ਦੇਖ ਕੇ ਜਾਇਓ ਹੁਣ ਫੋਨ ਮਾ ਚੱਲਦੇ ਕਰਨੇ ਇਹਨੇ।
ਕਰ ਲਵੇ,
ਹਾਂ ਅਸੀਂ ਕੈਮਰਾ ਹੀ ਖੋਲ ਲਿਆਉਣਾ ਕਿ ਲਾਟੂ ਜਿਹਾ
ਅਸੀਂ ਤਾਂ ਗੇੜਾ ਨਹੀਂ ਪੈਣ ਦੇਣਾ।
ਪੂਰੀ। ਬਾਈ ਬੂਟੇ ਨੀ ਲਾਉਣੇ ਐਤਕੀ?
ਹੈਂ ਬੂਟੇ ਲਾਉਣੇ ਆ, ਲਾਉਣੇ ਮੈਂ ਮਾੜਾ ਮਾੜਾ ਜਿਹਾ ਮੌਸਮ ਨਿਖਰ ਲਵੇ।
ਲਾਉਣੇ ਆ ਹੁਣ ਲਾ ਦੇ ਫਿਰ। ਜੱਗੇ ਨੂੰ ਵੀ ਕਹਿਣਾ ਪੈਣਾ ਵੀ ਆਪਣੇ ਬਰਮੇ ਨੂੰ ਤੇਲ ਦੇ ਲੈ ਜਿਹੜਾ ਪਿਆ ਕਿੱਥੇ ਉਹ ਪੀਲੇ ਸਾਲ ਵਾਲਾ ਬਾਈ ਬਹੁਤ ਚੱਲਿਆ ਕਿ ਨਹੀਂ?
ਹਾਂ ਯਾਰ ਆਏ ਆ ਦੇਖ, ਹੁਣ ਇਹ ਤਾਂ ਹਰੇਕ ਨੂੰ ਚੀਜ਼ ਦੇ ਦਿੰਦਾ ਜਿਹੜੀ ਆਉਂਦੀ ਆ, ਅੱਧੇ ਦੰਦੇ ਉਹ ਨਹੀਂ ਚੀਜ਼ਾਂ ਬਹੁਤ ਨੂੰ ਆਈਆਂ ਵੀ ਅੱਧੇ ਦਿੰਦੇ ਉਹ।
ਹਾਂ ਉਹ ਗੱਲ ਤਾਂ ਨਾ ਫਿਰ ਪੂਰੀ ਆਪਣੀ ਆਰੀ ਆਈ ਤੀ ਕਿੱਥੇ ਉਹ ਚੱਲਦੀ ਹੈ?
ਉਹ ਤਾਂ ਚੱਲਦੀ ਫਰਾਟੇ ਵੱਢਦੀ ਨਾ।
ਹਾਂ ਖਰਾਬ ਤਾਂ ਨਹੀਂ ਹੋਈ? ਬੂਟੇ ਛਾਂਗਲੇ
ਹੋਰ ਕਿਆ
ਆਰੀ ਪਰ ਪੇਂਟ ਹੋਣੇ ਵਾਲੇ ਹੋ ਗਏ ਨਾ।
ਹਾਂ ਬੰਪਰ ਦਾ ਸਿੰਧੂ ਲੱਗੀ ਜਾਂਦੇ ਨਾ ਇਹ ਥੱਲੇ ਕਰਕੇ
ਵਾਪਰਿਆ ਲਾਏ ਪਵਾ
ਨਹੀਂ
ਲਾਏ ਪਵਾ ਯਾਰ ਸਿੰਧੂ ਕਿਆ ਯਾਰ ਗੱਡੀ ਕਦੇ ਪੈਸੇ ਨਹੀਂ ਹੈਗੇ?
ਨਹੀਂ ਲਾਏ ਨਹੀਂ ਪਾਉਣੇ,
ਪਾਣੀ ਡੋਲੀ ਜਾਂਦਾ ਉਹਦੇ ਪਰ।
ਨਹੀਂ ਲਾਏ ਕਿਆ ਪਾਉਣੇ ਏਦਾਂ ਹੀ।
ਪੈਸੇ ਵੀ ਹੈਗੇ, ਸਭ ਕੁਝ ਹੈਗੇ ਆ ਬਸ।
ਉਹ ਪੈਸੇ ਕਿੱਥੇ ਲੈ ਪੂਰੀ ਕੰਮ ਨੂੰ ਗਿਆ ਮੈਂ ਕਿਤੇ ਨੇ
ਲੈ
ਆ ਦੇਖ ਲੈ, ਆਹ ਗੋਹੇ ਨਾਲ ਉਂਝ ਲਿਬੜ ਕੇ ਖੜ ਗਈ ਆ ਉਹਦੇ।
ਕੰਮ ਦਾ ਵੀ ਨਹੀਂ ਹੁੰਦੀ ਉਹ, ਇੰਨੇ ਦਿਨ ਹੋ ਗਏ।
ਆ ਬੈਟਰੀ ਕੱਢ ਲੈ, ਇਹਦਾ ਕਹਿੰਦਾ ਸਟਾਰਟ ਨਹੀਂ ਹੁੰਦੀ
ਆਹੀ ਤਾਂ ਗੱਲ ਆ, ਭੇਤ ਨਹੀਂ ਦਿੰਦੇ
ਬੈਟਰੀ। ਤੇਲ ਦੀ can ਜਿੱਦੇ ਭਰ ਲੈ ਜਾਂਦੇ ਆ।
ਸਿੰਧੂ, ਭੇਤ ਨਹੀਂ ਦਿੰਦੇ ਜੇ
ਉਹ ਦੋ ਬੈਟਰੀਆਂ ਲਾ ਕੇ ਸਟਾਰਟ ਕਰਨੀ ਪੈਂਦੀ ਆ।
ਉਹ ਇੰਨੀ ਔਖੀ ਆ।
ਠੰਡ ਆ ਫਿਰ। ਦੱਲੀ ਸਾਡਾ ਬੰਦਾ ਕਰ ਜਾਊਂਗਾ ਮੇਲੇ ਨੂੰ ਫਿਰ
ਕੱਲ ਜਾਓ ਇਕੱਠੇ ਅਸੀਂ
ਮੈਨੂੰ ਲੱਗਦਾ ਨਾ ਇਹ ਸਲਫ ਦਾ ਕੰਮ ਕਰਾਇਆ ਤਾਂ ਸਲਫ ਕਰਕੇ
ਕੱਲ ਨੂੰ। ਠੀਕ ਆ।
ਕੱਲ ਨੂੰ ਜਾਣਾ ਦੱਲੀ, ਦੱਲੀ ਨਾ ਨਾ ਜਾਵੇ ਤੇ ਮੈਨੂੰ ਚੱਲਦਾ ਰਹਿ ਦੇਣਾ।
ਡੋਲਣੀ
ਉਹ ਪੂਰੀ ਕੱਲ ਅਸੀਂ ਉੱਥੇ ਖੇਤ ਬਾਏ ਦੋ ਵਾਰ ਰੂਟਾ ਬਿਟਰ ਕੇ।
ਹਾਂ
ਸਰ ਵੀ ਕਹਿੰਦਾ ਵੀ ਜੇ ਲੋੜ ਪਈ ਪੰਜ ਸੌ ਪਝੱਤਰ ਲੈ ਕੇ ਜਾਣਾ ਪਊਗਾ, ਪਰ ਜੋ ਸਾਲਾ ਕੱਲਾ ਹੀ ਕੱਢ ਲਿਆ ਤਕੜਾ ਸਰਨੇ ਚਾਚੇ ਦੇ ਖੇਤ ਮਾ ਤੇ।
ਹਾਂ ਕਿੱਥੇ ਤੇ? ਅੱਛਾ ਹੇਠਾਂ ਤੇ।
ਹਾਂ ਹੈ ਪਾਵਰ।
ਹਾਂ ਹੁਣ ਤਾਂ ਸੁੱਕ ਗਿਆ।
ਨਹੀਂ ਅਸੀਂ ਦੂਆ ਖੇਤ ਬਹੁਤ ਵਾਹ ਕੇ ਆਏ ਤੇ ਮੈਂ ਉਹਦੇ ਕੇ ਰੂਟਾ ਬੀਟਰ ਕੇ ਮੂਹਰੇ।
ਅੱਲਾ
ਫਰਕ ਪੈ ਜਾਂਦਾ ਬਹੁਤ, ਫੁੱਲਣ ਨਾਲ ਖੇਤ ਫਰਕ ਪੈ ਜਾਂਦਾ।
ਹਾਂ
ਉਦੋਂ ਬਾਈ ਉਹ ਟਰਾਲੇ 'ਤੇ ਗਿਆ ਫੁੱਲਾਂ ਵਾਲੇ ਪਰ, ਫੁੱਲਾਂ ਵਾਲੇ ਪਰ ਗਏ ਲੱਦੀ ਆਉਂਦੇ ਜੌਂਡੀਅਰ ਪਰ।
ਇਹਨੂੰ ਪਿੱਛੇ ਨਹੀਂ ਪਾਇਆ। ਉਹ ਮੈਂ ਕਹਿੰਦਾ ਕਿਹੋ ਜਿਹਾ ਟਰੈਕਟਰ ਆਇਆ,
ਇੰਡੋ ਫਾਰਮ ਆ।
ਇੰਡੋ ਫਾਰਮ ਹੈ ਨਵਾਂ,
ਇਹ ਫੇ ਗਏ ਨੂੰ ਕੀ ਕਰਨ ਲੱਗੇ ਇਹ? ਕਿਸਾਨ ਛੱਡਣ ਲੱਗੇ।
ਸਾਨ ਛੱਡਣ ਲੱਗੇ ਆ।
ਦੇਖੋ ਬਾਈ
ਸਿੰਧੂ ਬਾਈ ਤੜਕੇ ਤੜਕੇ ਰੋਡ ਨਾ ਘੇਰੇ ਕਰ, ਟਰੈਕਟਰ ਨਵਾਂ ਲਿਆਏ ਬਾਈ।
ਗਏ
ਗੈ ਲਿਆ ਗੈ।
ਗਏ ਲੈ ਨਵੀਂ ਇਹਨੂੰ ਆ ਲਿਬੜ ਗਿਆ। ਪੰਦਰਾਂ ਬਾਲਟੀਆਂ ਪਾਣੀ ਦੇ ਲਾਤੀਆਂ, ਪਤਾ ਕਿੰਨਾ ਮਹਿੰਗਾ ਪਾਣੀ ਹੈ
ਛੱਡ ਦੇ।
ਹੈਂ।
ਪੰਜ ਪੰਜਾਹ।
ਲਓ ਜੀ ਬਾਈ, ਜੱਗੇ ਕੋ ਆਏ ਆ ਫੇਰ, ਪਰਚੀ ਲੱਦਣ ਲੱਗਿਆ, ਮਿੱਲ ਖੜ ਗਿਆ।
ਹੋਰੇ ਜੀ ਨਹੀਂ ਲੱਗਦਾ, ਮੈਂ ਤਾਂ ਮਿਲ ਚ ਜਾਊਂਗਾ ਫੇਰ।
ਕਦੇ
ਘਰ ਔਖਾ ਯਾਰ, ਮਿਲ ਮਾ ਨਜ਼ਾਰਾ।
ਇਹਨੇ ਇਹਨੇ ਮਿਲ ਫੇਰ ਖੜਾ ਦੇਣਾ।
ਮਿਲ ਫੇਰ ਖੜਾ, ਮਿਲ ਖੜਾ, ਮਿਲ ਦੀ ਖਬਰ ਲੱਗਣੀ ਅੱਜ ਅਖਬਾਰ ਮਾ।
ਮਿੱਲ ਖੜ ਗਿਆ
ਖੋਈ ਨਹੀਂ ਹੈਗੀ ਮਿਲ ਵਾਲਿਆਂ ਕੋ।
ਉਹ ਸਿੰਧੂ ਹੁਣ ਤਾਂ ਸਹੀ
ਸਿੰਧੂ ਨਾਲ ਠੇਕਾ ਕਰ ਲੈਣੇ ਨੇ, ਲੱਕੜੀਆਂ ਦਾ ਕਰਾ ਲਾ ਦੇਣਾ ਉੱਥੇ।
ਹਾਂ
ਜੱਗੇ ਨੇ ਆ ਪਰਚੀ ਲੋਡ ਕਰ ਲਈ, ਮਿੱਲਾਂ ਨੂੰ ਪਤਾ ਲੱਗ ਗਿਆ। ਪੱਕੀ ਗੱਲ ਹੈ ਨਾ?
ਰਾਤ ਰਾਤ ਮੁੜਿਆ ਚਾਰ ਵਜੇ,
ਪੱਕੀ ਗੱਲ ਆ।
ਹਾਂ।
ਅਸਾਂ ਅੱਠ ਵਜੇ ਨੂੰ ਫੇਰ ਲੱਦ ਦਿੱਤੀ।
ਤੇ ਜੱਗੇ ਕਿਹੜੇ ਗੇਰ ਮਾ ਚੜਦਾ?
ਇਹ ਚੜੀ ਜਾਂਦਾ ਚੌਥੇ ਮਾਂ।
ਇਹੀ ਲੈ ਕੇ ਗਿਆ ਪਤਾ ਰਾਤ ਨੂੰ।
ਨਹੀਂ ਚਮਕੌਰ ਨੂੰ ਜਾਂਦਾ, ਇੱਕ ਚੜਾਈ ਪੈਂਦੀ ਰਸਤੇ 'ਚ।
ਹਾਂ ਹਾਂ, ਰਾਤ ਮੈਂ ਆਇਆ ਯਾਰ ਡੇਢ ਵਜੇ,
ਆਹੋ ਪੁਲ ਪੈਂਦਾ ਉੱਧਰ।
ਹੂੰ ਹੂੰ
ਦੋ ਵਜੇ ਤੁਰਿਆ ਮਿੱਲ ਤੇ। ਆ ਮੈਨੂੰ ਆਹ ਬਹੁਤ ਵਧੀਆ ਲੱਗਿਆ ਬਾੜੇ ਸਲੌਰੇ ਵਾਲਾ, ਬਹੁਤਾ ਨਹੀਂ ਇੱਕ ਜਗ੍ਹਾ ਟੁੱਟਿਆ ਵਾ, ਬਾਕੀ
ਹਾਂ
ਹਾਂ ਉੱਥੇ ਸਵਾਰ ਤਾਂ ਇਹ
ਪੈਚ ਜੇ ਆ ਨੇੜੇ ਬਹੁਤ, ਦਸ ਕਿਲੋਮੀਟਰ ਦਾ ਫਰਕ ਆ, ਉਹੀ ਹੌਲੀ ਚਲੇ ਜਾ।
ਫੇਰ ਇੱਧਰ ਨੂੰ ਦੇਖ ਲੈ ਜਾ ਕੇ,
ਪੂਰੇ ਦੇ ਘਰੇ ਵਾ, ਮੈਂ ਤਾਂ ਇੱਧਰ ਨੂੰ ਜਾਊਂਗਾ ਅੱਜ, ਕੋਈ ਬਹੁਤਾ ਨਹੀਂ।
ਖਾਲੀ ਇੱਧਰ ਨੂੰ।
ਬਾੜੇ ਸਲੌਰੇ ਕੋਲ ਟੁੱਟਿਆ ਵਾ, ਮਾੜਾ ਜਿਹਾ ਕਾਈ ਨਾਲ ਕੋਲ ਇੰਨਾ ਕਿ ਉਹ ਬੇਲੇ ਭੀੜ ਮਾ ਫਸ ਜਾਂਦੇ ਆ,
ਆਹੋ
ਇੰਨੀ ਉਦੋਂ ਚੜਾਈ ਵੀ ਪੈਂਦੀ ਹੈ ਉੱਥੇ, ਗਾਂ ਬਾਜ਼ਾਰ ਪੈਂਦਾ ਏ,
ਚੜਾਈ ਪੈਂਦੀ ਆ। ਫੇਰ ਜਦ ਚਮਕੌਰ ਵਾਲੇ ਰੋਡ 'ਤੇ ਚਲੇ ਗਏ, ਮੋਰਿੰਡੇ 'ਤੇ ਚਲੇ ਗਏ, ਫੇਰ ਪਿੱਛੇ ਮੁੜ ਕੇ ਮਿਲ ਇੱਧਰ ਆ, ਇੱਧਰ ਜਾਂਦੇ ਨੂੰ ਵਿੱਚੇ ਆ।
ਉਹ ਫਿਰ ਵਿੱਚ ਨੂੰ ਹੋ ਕੇ ਲੰਘਦੇ ਆ।
ਕਿੱਦੇ ਵਿੱਚ ਨੂੰ
ਨਹੀਂ ਉਹ
ਉੱਥੇ ਨੂੰ ਥੋੜੇ ਯਾਰ, ਤੂੰ ਪਤਾ ਨਹੀਂ ਕਿੱਥੇ ਵੜ ਗਿਆ।
ਲਾਈਟਾਂ ਪਰ ਆ ਗਏ, ਲਾਈਟਾਂ ਪਰ ਫੇਰ ਰੋਪੜ ਵਾਲੇ ਰੋਡ ਨੂੰ ਆਉਣਾ ਪੈਣਾ ਦੋ ਤਿੰਨ ਕਿਲੋਮੀਟਰ।
ਹਾਂ ਆਹੋ ਨਾ ਯਾਰ, ਰੋਪੜ ਵਾਲੇ ਰੋਡ ਨੂੰ ਮੁੜਦੇ ਹੋ, ਹੇਠਾਂ ਨੂੰ ਹੋ ਕੇ ਲੰਘਦੇ ਨਹੀਂ ਹੈਗੇ ਰੈਂਪ ਜੀ ਨੂੰ,
ਉਹ ਕਰਾਲੀ ਜਾਣ ਵਾਸਤੇ ਆ, ਉਹ
ਯਾਰ ਉਹ ਕਰਾਲੀ ਨੂੰ ਚਲ ਗਿਆ,
ਰੋਪੜ ਵਾਲੇ ਨੂੰ ਨਹੀਂ ਹੈਗਾ।
ਰੋਪੜ ਆਉਣ ਨੂੰ ਨਹੀਂ ਹੈਗਾ।
ਮੋਰਿੰਡੇ ਨੂੰ ਮੁੜਨਾ।
ਪਰ ਉਹ ਗੇੜ ਪੈਂਦਾ ਇੰਨੋਂ, ਪਹਿਲਾਂ ਬੇਲਾ, ਚਮਕੌਰ, ਲਠੇੜੀ, ਫੇਰ ਸਰਾਣਾ।
ਓਏ ਤਾਂ ਹੀ ਲਈ ਫਿਰੀ ਜਾਂਦਾ, ਇਹਦੀ ਉਚਾਈ ਨਹੀਂ ਹੁੰਦੀ ਸੌ ਕੁਆਂਟਲ ਨੂੰ ਕਿ ਨਹੀਂ?
ਹਾਂ, ਮੈਂ ਤਾਂ ਦੁੱਗਰੀ ਨੂੰ ਵੀ ਕੱਢ ਲਈ ਜਮਾ।
ਹਾਂ
ਹਾਂ ਬਾਜੇ ਨਦੀ ਮੈਂ ਫਸ ਗਿਆ, ਦੇਖ ਲੈ ਗਿੱਲਾ ਉੱਥੇ ਮੀਂਹ ਪੈ ਕੇ ਚੱਕੜ ਹੋਇਆ ਪਿਆ।
ਨਹੀਂ
ਨਦੀ ਚ ਵਿੱਚ ਨਹੀਂ ਫਸਦਾ ਉਹ, ਚੜਾਈ ਪਾ ਮਾੜੇ ਉੱਥੇ
ਉੱਥੇ ਜੇ ਠੋਕਰ ਆ ਉੱਥੇ ਖੜਦਾ ਟਰੈਕਟਰ ਜਾ ਕੇ, ਹੋਰ ਜਦੇ
ਖੜਦਾ।
ਆਏਂ ਕਰ ਸਿੰਧੂ, ਅੱਜ ਤੂੰ ਜੇਸੀਬੀ ਲੈ ਕੇ ਚੱਲ ਨਾਲ, ਠੋਕਰੇ ਵੱਢਣੀ ਪਹਿਲਾਂ ਆਪਾਂ ਨੇ।
ਫਸਦਾ। ਨਹੀਂ ਐ ਤਾਂ ਟਰੈਕਟਰ ਨੇ ਇੱਕ ਸਾਰੇ ਨਾਲ ਕੱਢ ਦੇਣਾ।
ਨਹੀਂ ਹਾਲੈਂਡ ਵੀ ਨਾ ਹੈਗਾ ਇਹ,
ਨਹੀਂ ਹਾਲੈਂਡ ਨਹੀਂ, ਮਾੜਾ ਜਿਹਾ ਮੂਹਰੇ ਟੋਚਨ ਪਾ ਕੇ ਜੀ ਕਿੱਥੇ ਲੱਗਦਾ।
ਤੇਰਾ ਜੀ ਲੱਗਦਾ ਨਹੀਂ ਕਰ ਚੱਲੀਏ ਫੇਰ ਭੈਣ ਮੰਜਾ ਤੂੰ ਵੀ ਲੱਦ ਕੇ ਚੰਡੀਗੜ੍ਹ ਲੈ ਕੇ ਤੇ ਮੰਜਾ ਇਹਦਾ ਵੀ ਨਾਲੇ ਅੱਜ ਲੜੂਕਾ ਮਿਲ ਮੈਂ ਚੱਲੂ।
ਨਹੀਂ ਤੇਰਾ ਕਿਆ ਪਤਾ ਤੂੰ ਮਿਲ ਫੇਰ ਬੰਦ ਕਰਾ ਦੇ, ਚੱਲੀ ਨਾ ਚਾਰ ਦਿਨ।
ਇਹ ਤਾਂ ਰਾਤ ਨੂੰ ਜਾਂਦੇ ਆ।
ਖੜਾ ਮਿਲਦਾ, ਖੜਾ ਮਿਲਦਾ।
ਨਹੀਂ ਮੈਂ ਨਹੀਂ ਜਾਣਾ ਬਾਈ, ਕਿਤੇ ਨਹੀਂ ਜਾਣਾ।
ਹਸ਼ਵੀ ਨੂੰ ਫੋਨ ਕਰਿਆ, ਕਹਿੰਦਾ ਪੰਜ ਵਜੇ ਖੜ ਗਿਆ, ਛੇ ਵਜੇ, ਬਾਰਾਂ ਵਜੇ ਦਾ ਟਾਈਮ ਦਿੱਤਾ।
ਚੱਲ ਕੋਈ ਨਹੀਂ। ਕਿੰਨੇ ਵਜੇ ਚੱਲੂ ਹੁਣ?
ਖੋਈ ਨਹੀਂ ਹੈਗੀ ਸਾਲਿਆਂ ਕੋਲ ਚਲਾਉਣ ਨੂੰ, ਲੱਕੜੀ ਬਾਹਰ ਤੇ ਆਉਂਦੀ ਆ।
ਕੋਈ ਕਿੱਥੇ ਤੇ ਮਿਲੂਗੀ ਹੁਣ? ਹਾਂ ਚੱਲ ਕੋਈ ਨਹੀਂ।
ਬੁਰਾ ਹਾਲ ਆ ਬਾਈ ਮੇਰੇ ਦਾ। ਮੈਂ ਤਾਂ ਇਹ ਕਹਿੰਦਾ ਸਿੰਧੂ ਨਾਲ ਸੰਪਰਕ ਕਰਨਾ ਸੀ, ਲੱਕੜੀ ਦਾ ਵਾਧੂ ਕਰੇ ਲਾ ਦੇਣੇ
ਸਿੰਧੂ ਜਗ੍ਹਾ ਕਿਹੜੇ ਬੂਟੇ 'ਚ ਸੁਹਾਗਾ ਮਾਰ ਕੇ ਗਏ ਤੇ ਆਹ
ਯਾਰ ਮਾਰ ਕੇ ਗਏ ਬੂਟੇ ਤਾਂ ਲਾਏ ਮੇਰਾ
ਹੋਰੇ ਮਾਰ ਕੇ ਬੂਟੇ ਥੋੜੀ ਤੇ ਜ਼ਿਆਦਾ ਯਾਰ, ਬੂਟੇ ਤਾਂ ਬਾਅਦ ਚ ਲਾਏ ਪਹਿਲੇ ਸਾਲ।
ਆ ਪਹਿਲੇ ਸਾਲੇ ਆ, ਚੱਲੇ ਨਹੀਂ ਪਰ ਨਹੀਂ
ਲਾ। ਹਾਂ ਠੀਕ ਆ।
ਡੋਜ਼ ਨਹੀਂ ਦਿੱਤੀ ਇਹਨਾਂ ਨੂੰ, ਗਲੂਕੋਜ਼ ਨਹੀਂ ਦਿੱਤਾ।
ਉਹ ਚੀਜ਼ ਤਾਂ ਨਹੀਂ ਜੱਗੇ ਹੋਈ। ਜਿਹੜਾ ਗੰਨੇ ਜਿਹੜਾ ਬੂਟਾ ਭੱਜਦਾ ਏ, ਇਹ ਕੱਚਾ ਕੰਮ ਹੈ। ਆ ਲੇਬਰ ਸੋਹਣੀ ਮਿਲੀ ਤੈਨੂੰ।
ਭਈਏ ਭਈਏ ਖੁਸ਼ ਹੋ ਕੇ ਟਰਾਲਾ ਲੱਦ ਕੇ ਬਾਰਾਂ ਬੰਦੇ, ਕਹਿੰਦਾ ਟਰਾਲਾ ਹੀ ਬਹੁਤ ਬੜਾ।
ਹੂੰ ਇਹ ਲਦਾਨ ਵੀ ਨਹੀਂ ਹੋਣਾ ਇਹਨਾਂ ਨੇ, ਖੁਸ਼ ਆਪੇ ਹੋਣਾ। ਸਿੰਧੂ ਸਿੰਧੂ ਬੜੀ ਚੀਜ਼ ਦਾ ਫਾਇਦਾ ਤਾਂ ਹੈਗਾ ਨਹੀਂ, ਕਿਤੇ ਉੱਚਾ ਹੋਣਾ ਤਾਂ ਉਹਨੂੰ ਪੌੜੀ ਲੱਗ ਜਾਣੀ ਸੀ।
ਹਾਂ ਬੜੀ ਦਾ ਫਾਇਦਾ ਤਾਂ ਹੈ। ਲੈ ਲੈ ਮੈਂ ਕਹਿੰਦਾ ਇਹਨਾਂ ਥੋੜਾ ਹੀ ਉੱਚਾ ਜਾਣਾ।
ਥੋੜਾ ਹੀ ਜਾਣਾ ਪਰ ਆ ਮੈਂ ਛਤਰੀ ਛਤਰੀ ਜਿੰਨਾ ਕੁ ਜਾਂਦਾ ਹੋਣਾ,
ਇਹਦਾ ਕਿੰਨੀ ਕੁ ਹੈਡ ਹੁੰਦੀ ਹੈ? ਸੌ ਸੌ ਕੁਇੰਟਲ ਦੀ ਬਸ।
ਛਤਰੀ ਦੇ ਬਰਾਬਰ
ਕੁਝ ਵੀ ਨਹੀਂ ਹੈਗਾ। ਮੌਜ ਤਾਂ ਹੈਗੀ ਐ, ਮੌਜ ਹੈਗੀ ਐ, ਮੌਜ ਹੀ ਹੈ ਕਹਿੰਦਾ। ਉਹ ਤਿੰਨ ਚਾਰ ਜਾਣੇ ਚੱਕਦੇ ਭਰੀ ਇਹ।
ਬਾਰਾਂ ਬੰਦੇ ਆ, ਕਹਿੰਦੇ ਅੱਧੇ ਘੰਟੇ ਟਰਾਲੀ ਲੱਦ ਦੇਣੀ।
ਚੱਲ ਦੇਖਦੇ ਅੱਧੇ ਘੰਟੇ 'ਚ
ਤਿੰਨ ਗੇਟ ਲੱਗਦੇ ਆ ਬਸ, ਇੱਕੋ ਗੇਟ ਮਾ ਪੰਜਾਹ ਭਰੀਆਂ ਲੱਗਦੀਆਂ।
ਨਹੀਂ, ਹੁਣ ਇਦਾਂ ਚਾਰ ਲੱਗਦੀਆਂ ਕਿ ਤਿੰਨ?
ਚਾਰ ਲੱਗਦਾ। ਇਹ ਗੰਨਾ ਲੰਬਾ, ਉਹ ਛੇ ਲੱਗਦੀਆਂ ਜੇ ਵੱਢ ਕੇ ਲਾਵੇ।
ਅੱਛਾ,
ਇਹਨਾਂ ਨੇ ਸਿਰੇ ਦੇ ਸਿਰੇ ਸੀ ਘੜਿਆ ਵਾ,
ਇੰਨਾ ਠੀਕ ਹੈ। ਮਾਨ ਨਾ ਲੱਦ ਕੇ ਉਹ ਜੇ ਫੇਰ ਕੋਈ ਜੇ ਸਿੰਧੂ ਜਾਂ ਉਚਾਈ ਨਹੀਂ ਹੈਗੀ ਫਿਰ ਟੈਨਸ਼ਨ ਨਹੀਂ ਹੈਗੀ।
ਵਧੀਆ। ਨਾ ਫਿਰ ਕੋਈ ਟੈਨਸ਼ਨ ਨਹੀਂ।
ਉਚਾਈ ਉਹ ਝੋਲ ਮਾਰਦੀ ਐ,
ਉਹ ਜਿੰਨੀ ਉਚਾਈ ਹੋਊਗੀ ਨਾ, ਉਹਨਾਂ ਟਰੈਕਟਰ ਟਰੈਕਟਰ ਵੀ ਦਬਦਾ ਏ।
ਉਹਨਾਂ ਹੌਲੀ ਜਾਣਾ ਪੈਂਦਾ।
ਇਹ ਚੀਜ਼ ਆ,
ਹੂੰ ਹੂੰ
ਹੋ
ਜਿੰਨਾ ਠੋਸ ਵਜਨ ਹੋਊਗਾ ਵਿੱਚੇ ਵਿੱਚ, ਤਾਂ ਹੀ ਮੈਂ ਕਹਾਂ ਵੀ ਚਟਾਲ ਚ ਚੜੀ ਜਾਂਦਾ ਏ।
ਉਹ ਫੇਰ ਘੱਟ ਰੇਸ 'ਤੇ ਜਾਣਾ ਪੈਂਦਾ ਫਿਰ।
ਜਿੰਨਾ ਖਿਲਾਰ ਹੋਊਗਾ ਉਹਨਾਂ ਚੜਦਾ ਨਹੀਂ।
ਹੂੰ ਫਰਕ ਆ, ਹੌਲੀ ਜਾਣਾ ਪੈਂਦਾ, ਐ ਸਿਰ ਮਾਰੀ ਜਾਂਦਾ ਐ, ਛੋਟੀ ਟਰਾਲੀ ਦਾ ਹੀ ਫਰਕ।
ਇਹ ਚੀਜ਼ ਦਾ ਫਰਕ ਪੈਂਦਾ। ਹਾਂ,
ਚਲ ਸਿੰਧੂ ਚੱਲੀਏ ਆਪਾਂ। ਸਿੰਧੂ ਤੈਨੂੰ ਜੱਗਾ ਕਾਹਤੇ ਦਿਖਿਆ? ਮੈਨੂੰ ਦੇਖ ਗਿਆ ਦਾ।
ਆਪਾਂ ਮੁੜੇ ਆਉਣਾ ਛੱਡ ਕੇ, ਹੱਥ ਤੇ ਆਉਣਾ ਟਿੱਪਰ ਨੂੰ,
ਨਹੀਂ ਨਹੀਂ
ਨਹੀਂ ਸਿੰਧੂ ਦੱਸ, ਉਹ ਅਸੀਂ ਨਹੀਂ ਆਉਣੇ ਦੀ ਗੱਲ ਹੀ, ਤੈਨੂੰ ਇਹ ਦਿਖਿਆ ਕਾਹਤੇ ਨਹੀਂ ਹੈਗਾ?
ਲਾਈਟਾਂ ਪਰ ਆ ਜਾਣਾ।
ਮੈਂ ਇਹਨੂੰ ਕਿਹਾ ਵੀ ਬੰਦਾ ਖੜਾ ਏ।
ਨਹੀਂ, ਮੈਂ ਖੜਤਾ ਖੜ ਨਹੀਂ ਸਕਦਾ ਇਹ।
ਠੰਡ ਆ, ਠੰਡ ਕਰਕੇ
ਹਾਂ ਹਾਂ
ਹਾਂ, ਨਹੀਂ ਠੰਡ ਕੇ ਨਹੀਂ ਨਹੀਂ,
ਡੋਜ਼ ਜ਼ਿਆਦਾ ਖਾ ਲੈਂਦਾ ਵੀ ਠੰਡ ਨਾ ਲੱਗੇ, ਤਾਂ ਕਰਕੇ ਬੰਦੇ ਦੇਖਣ ਤੇ ਹਟ ਗਏ। ਥੋੜਾ ਡੋਜ਼ ਓਵਰਡੋਜ਼ ਹੋਇਆ।
ਦਿਖਿਆ ਹੀ ਨਹੀਂ।
ਇਹਨੂੰ ਨਹੀਂ ਦੇਖਿਆ, ਮੂਹਰੇ ਦਾ ਮੈਂ ਪਿੱਛੇ ਲੈ।
ਮੈਂ ਮੈਂ ਤਾਂ ਮੈਂ ਦੇਖ ਲਿਆ ਬਰਾਬਰ ਖੜੇ ਤੇ ਮੈਂ ਇਹਨੂੰ ਕਿਹਾ ਵੀ ਹੈਗਾ ਏ, ਇਹ ਕਹਿੰਦਾ ਹੈ ਨਹੀਂ।
ਇਹਦਾ ਤਾਂ ਕੰਨੇ ਹੱਥੇ ਨਹੀਂ ਕੰਮ ਕਰਦੇ, ਕਹਿੰਦਾ ਮਹਾ ਉਹ ਚੁੱਪ ਕਰਨੇ ਵਾਲਾ ਹੈ ਉਹ ਨਹੀਂ ਹੈਗਾ, ਉਰੇ ਸੁਣਨਾ ਦਾ।
ਉਹ ਮੋਟਰਸਾਈਕਲ ਦੀ ਆਵਾਜ਼ ਨਹੀਂ, ਗੁੰਮ ਹੈ
ਜੱਗੇ ਦੀ ਗੱਲ ਕਰਦਾ ਮੈਂ।
ਆਹੋ, ਜੇ ਦੂਆ ਮੋਟਰਸਾਈਕਲ ਤਾਂ ਪਛਾਣ ਲੈਣ ਤੇ ਵੀ ਉਹ ਮੁੜ ਗਏ ਲੈ, ਫਿਰ ਤਾਂ ਮੈਂ ਆਪੇ ਹੱਥ 'ਚ ਖੜੇ ਕਰ ਲੈਂਦੇ।
ਜੱਗਾ ਦਾ। ਹਾਂ
ਇਹ ਵੀ ਪਿੱਛੇ ਰੋਕ ਕੇ ਖੜ ਗਿਆ।
ਕਹਿੰਦੇ ਉਰੀ ਖੜਾ ਮੈਂ, ਲੈ ਮੈਂ ਫੋਨ ਕਰੇ, ਮੈਂ ਉਰੇ ਖੜਾ।
ਨਾ ਤੇਰੀ ਆਵਾਜ਼ ਫੇਰ ਸੁਣ ਗਈ ਮੈਨੂੰ ਦੂਏ ਲੋਟ, ਜਾਂ ਤਾਂ ਦੂਏ ਲੋਟੇ ਬੋਲਿਆ ਮੈਂ ਹੈਗਾ ਏ।
ਮੈਂ ਫੋਨ ਲਾਇਆ ਪਹਿਲਾਂ ਤੈਨੂੰ ਲਾਉਣ ਲੱਗੇ, ਇਹਨੂੰ ਫੇਰ ਲੱਗ ਗਿਆ ਕੋਲ ਖੜੇ ਨੂੰ।
ਉਹੀ ਓਵਰਡੋਜ਼ ਦਾ ਕੰਮ, ਮਾਲ ਜ਼ਿਆਦਾ ਖਾਦਾ ਪਤਾ ਆਈਫੋਨ ਇੱਕ ਦੂਰ ਲੱਗਦੇ ਆ।
ਅਸਰ ਹੋ ਗਿਆ। ਲਓ ਜੀ ਬਾਈ ਮੋਰਿੰਡਾ ਮਿੱਲ ਪਹੁੰਚ ਗਏ। ਤੇ ਕਿ ਐਂਟਰੀ ਤਾਂ ਹੋਈ ਨਹੀਂ ਯਾਰ,
ਪਹਿਲਾਂ ਮੰਡੀ 'ਚ ਰੁਲੀ ਗਏ, ਪਹਿਲਾਂ ਪਹਿਲਾਂ ਮੰਡੀ 'ਚ ਰੁਲੀ ਗਏ, ਹੁਣ ਫੇਰ ਸੜਕ ਤੇ ਆ।
ਐਂਟਰੀ ਹੋਊਗੀ ਬਾਈ, ਉਹ ਪਿੱਛੇ ਵੀ ਖੜੀਆਂ ਪੰਜ। ਹੁਣ ਹੁਣ
ਕਿਆ ਹਾਲ ਹੈ ਵੀਰੇ?
ਫੇਰ ਸਾਨੂੰ ਮਾੜਾ ਕਹਿੰਦੇ, ਕਹਿੰਦੇ ਸੜਕ ਰੋਕਦੇ ਆ, ਹੁਣ ਰੋਕੀਏ ਨਾ ਕਿਆ ਕਰੀਏ ਬਾਈ, ਆ ਖੜਾ
ਹੁਣ ਸੜਕ ਤੇ ਬੈਠੇ ਆ।
ਅੱਜ
ਐਂਟਰੀ ਨਹੀਂ ਹੋਗੀ, ਰੋਡ ਪਰ ਤਾਂ ਐਂਟਰੀ ਹੋਈ ਵੀ ਆਪਣੀ, ਇੱਥੇ ਤਾਂ ਨਹੀਂ ਰੋਕ ਸਕਦੇ।
ਜੱਗੇ ਨੇ ਬਾਈ ਇੱਧਰ ਲਾਤਾ ਤੇ ਪਿੱਛੇ ਉਹ ਵੀਰੇ ਆਪਣੇ ਅੰਦਰ
ਆਪਣੇ ਅੰਦਰ ਹੈ ਬਾਈ।
ਆਪਣੇ ਵਾਲਾ ਅੰਦਰ ਆ।
ਕਿੰਨੇ ਦਿਨ ਹੋ ਗਏ ਇਹਨੂੰ?
ਕੱਲ
ਮੈਂ ਕੱਲ ਆਇਆ ਅੰਦਰ ਦੁਪਹਿਰ ਦਾ,
ਕੱਲ ਆਇਆ,
ਬਾਈ ਮੈਨੂੰ ਚਾਰ ਦਿਨ ਹੋ ਗਏ
ਮੈਨੂੰ ਪੰਜ ਹੋ ਗਏ।
ਚੱਲਦਾ ਨਹੀਂ ਹਲੇ
ਨਾ।
ਹੈ। ਮਿਲਦਾ
ਇੱਕ ਸੌ ਵੀਹ ਟਰਾਲੀ, ਤੀਹ ਟਰਾਲੀ ਮੂਹਰੇ ਤੀ, ਇੱਕ ਸੌ ਮੰਨ ਕੇ ਚੱਲ ਵੀ ਦਸ ਪਾਉਣੀ ਵਾਲੇ ਵੀਹ ਤੀਹ ਪੀੜੀਆਂ ਲਾ ਦੇਣਾ ਨੇ।
ਹਾਂ ਮਿਲ ਗਿਆ ਚੱਲਣਾ। ਬੇਲ ਦਾ ਕਿਹੜੇ ਹਿਸਾਬ ਨਾਲ ਚੜੀ ਵੀ ਐਂਟਰੀ ਪਰ ਲੈ
ਉਹ ਬਾਈ ਕਬੂਤਰ ਬਹੁਤ ਆ, ਹਾਲੇ ਖੜਦਾ ਤਾਂ ਘੰਟਾ ਕਬੂਤਰ ਬਹੁਤ ਆਉਣਾ, ਚਿੜੀਆ ਘਰ ਬਣਨਾ ਆਇਆ ਹੌਲੀ ਹੌਲੀ।
ਹਾਂ,
ਆ ਰਹੇ ਜੱਗੇ ਕੋਈ ਅਫਸਰ?
ਅਫਸਰ ਬਾਈ ਆਇਆ ਵਾ, ਭੱਜ ਗਿਆ ਫੇਰ,
ਹਾਂ
ਲੈ ਕੇ ਨਹੀਂ ਕਹਿਣਾ ਬਾਈ ਦੇਣਾ ਮੈਂ,
ਕਹਿੰਦੇ ਹੁਣ ਦੁਬਾਰਾ ਬੁਲਾਉਣਾ, ਲਿਖ ਕੇ ਨਹੀਂ ਦੇਣਾ ਕਹਿੰਦਾ। ਇੱਕ ਗੱਡੀ ਆਈ ਆ ਖੋਈ ਦੀ, ਘੰਟੇ ਕੁ ਬਾਅਦ ਇੱਕ ਬੱਤ ਕੱਢਣੀ ਉਹਨੇ ਬਸ।
ਬਸ
ਬਸ ਜਿੰਨੀ ਕੁ ਜਿੰਨੀ ਲੋੜ ਆ ਹੌਲੀ ਹੌਲੀ ਬਣਾਉਂਦੇ, ਠੰਡੀ ਕਰ ਕਰਕੇ।
ਜਿੰਨੀ ਕਿ ਜਿੰਨੀ ਲੋੜ ਉਨੀ ਕੀ ਕੱਢਦੇ ਆ।
ਫੇਰ ਤਾਂ ਕੰਮ ਖਰਾਬ ਹੈ ਆਪਣਾ।
ਭਾਂਡੇ ਵਿਕੇ ਪਏ ਨਾ ਜ਼ਿਆਦਾ ਕੰਮ ਖਰਾਬ ਹੈ।
ਲੈਣ ਦੇਖ ਲੈ ਬਾਈ, ਘੰਟਾ
ਲੈਣ ਦੇਖ ਲਓ,
ਲਾਈਨ ਤਾਂ ਮੈਂ ਦੇਖ ਲਈ, ਇੱਕ
ਦੇਖ ਲੈ ਕਿੱਥੋਂ ਤੱਕ ਦੀ
ਲੈਣ ਦੇਖ ਲਓ, ਬੜਾ ਹਾਈਵੇ ਜਾਮ ਕਰਿਆ ਬਾਈ।
ਕਿਲੋਮੀਟਰ ਤੱਕ ਬਾਈ ਗੱਡੀਆਂ ਦਾ ਜਾਮ ਹੋ ਗਿਆ।
ਫੇਰ ਅੱਧੇ ਕਮੈਂਟ ਵੀ ਕਰਨਗੇ ਵੀ ਤੀਏ ਦਿਨ ਰੋਡ ਜਾਮ ਕਰ ਲੈਂਦੇ, ਹੁਣ ਕਰੀਏ ਵੀ ਕਿਆ।
ਦੱਸ
ਬਾਈ। ਹਲ ਤਾਂ ਕਹਿੰਦੇ ਵੀ ਕਹਿੰਦੇ ਉਹ ਲਾਈਟਾਂ ਪਰ ਵੀ ਜਾਣਾ,
ਹਾਂ,
ਆਪਣਾ ਵੀ ਦੇਖਣਾ ਬਾਈ।
ਟਰਾਲੀਆਂ ਦੇ ਲਾਈਟਾਂ ਪਰ ਕਰਨ ਲੱਗੀ।
ਜਾਣਾ ਪੈਣਾ।
ਬਾਕੀ ਤੁਹਾਨੂੰ ਦਿਖਾਉਂਦੇ ਬਾਈ ਕਿਹੜਾ ਅਫਸਰ ਆਉਂਦਾ ਮੌਕੇ ਪਰ।
ਬਾਈਆਂ ਦੀ ਵੀ ਸੁਣ ਲਾ ਗੱਲ, ਕਿਆ ਕਹਿੰਦੇ ਬਾਈ। ਦਿਖਾ ਦੇ ਇਦਾਂ ਦਿਖਾ ਦੇ।
ਆ ਦੇਖੋ ਬਾਈ, ਕਿਸਾਨ ਆਪਣੇ ਵੀਰ ਕਿੰਨੇ ਆਏ ਵੇ, ਪਹੁੰਚੇ ਪਏ ਆ।
ਕਿਆ ਕਰਨੀ ਆ ਫਿਰ ਤਾਂ ਆਪਾਂ ਰਹਿਣ ਦੀ ਹੈ ਜੀ, ਫਿਰ ਤਾਂ ਜਮੀ ਤਾਲੇ ਲਾ ਦੋ। ਕਿੰਨਾ ਸਮਾਂ ਹੋ ਗਿਆ ਜੀ, ਕੋਈ ਇਹ ਘਲਾੜੀ ਤੋੜੋ ਵੀ। ਪਹਿਲਾਂ ਤਾਂ ਮਕੈਨੀਕਲ, ਰਾਤ ਦਾ ਮਕੈਨੀਕਲ ਫਾਲਟ ਹੈ ਜੀ, ਮਕੈਨੀਕਲ ਫਾਲਟ ਹੈ ਨਾ ਜੀ।
ਮਕੈਨੀਕਲ ਫਾਲਟ ਆਇਆ ਸੀ, ਮਕੈਨੀਕਲ ਫਾਲਟ ਆਇਆ ਸੀ।
ਜਦੋਂ ਮਕੈਨੀਕਲ ਫਾਲਟ ਚੱਲਦਾ ਤਾਂ ਨਾਲ ਦੀ ਨਾਲ ਆਪਾਂ ਨੂੰ ਇਹ ਵੀ ਪਤਾ ਵੀ ਬਾਲਣ ਨਹੀਂ ਹੈਗਾ ਜੀ।
ਮੈਂ ਨਾ ਬਿਲਕੁਲ ਪਤਾ ਭਾਜੀ, ਗੱਲ ਸੁਣੋ ਮੇਰੀ, ਪ੍ਰੋਬਲਮ ਕੀ ਆਈ ਆ ਮੈਂ ਤੁਹਾਨੂੰ ਦੱਸਦਾ। ਜਦੋਂ ਸਾਡੇ ਮਕੈਨੀਕਲ ਫਾਲਟ ਆਇਆ ਨਾ, ਅਸੀਂ ਉਹ ਮਿਲ ਨੂੰ ਬਾਈਪਾਸ ਕਰਤਾ, ਠੀਕ ਹੈ। ਜਦੋਂ ਬਾਈਪਾਸ ਕੀਤੀ, ਅਸੀਂ ਆਖਿਆ ਵੀ ਇਹਨੂੰ ਹੁਣ ਆਪਾਂ ਚਲਾ ਦਈਏ, ਜ਼ਿਮੀਂਦਾਰ ਸਾਡੇ ਪਰੇਸ਼ਾਨ ਹੋਣਗੇ, ਚਲੋ ਸਾਡਾ ਪਲਾਂਟ ਚੱਲੂਗਾ, ਇਹਨੂੰ ਅਸੀਂ ਠੀਕ ਕਰ ਲਾਂਗੇ। ਔਰ ਉਹ ਜਿਹੜਾ ਫਾਲਟ ਆਇਆ ਸਾਡਾ ਡੀਸੀ ਮੋਟਰ ਦਾ, ਉਹ ਸਾਨੂੰ ਸਪੈਸ਼ਲ ਪਾਰਟ ਜਿਹੜਾ ਵਾ ਬਾਹਰੋਂ ਮੰਗਾਉਣਾ ਪਿਆ, ਅਜਨਾ ਅਜਨਾਲੇ ਮਿਲ ਤੋਂ ਲੈ ਕੇ ਆਂਦਾ ਰਾਤੋਂ ਰਾਤ, ਔਰ ਮਕੈਨਿਕ ਦਿੱਲੀ ਤੋਂ ਬੁਲਾਇਆ, ਓਕੇ।
ਠੀਕ ਹੈ ਜੀ।
ਔਰ ਉਹਨੇ ਆਣ ਕੇ ਕੱਲ ਸਾਰੀ ਦਿਹਾੜੀ ਲਾ ਕੇ ਠੀਕ ਕੀਤਾ, ਓਕੇ। ਔਰ ਜਦੋਂ ਇਹ ਬਾਈਪਾਸ ਚਲਾਈ ਆ ਮਿਲ, ਉਦੋਂ ਸਾਡਾ ਜਿਹੜਾ ਫਿਊਲ ਸੀ ਨਾ, ਉਹ ਦੋ ਵਾਰਾਂ ਵੇਸਟ ਹੋਇਆ। ਕਿ ਰਾਤ ਪਰਸੋਂ ਗਿਆਰਾਂ ਵਜੇ ਚਲਾਈ, ਦੂਜੀ ਰਾਤ ਨੂੰ ਦੋ ਵਜੇ ਟਰਾਈ ਕੀਤੀ, ਉਹ ਨਹੀਂ ਚੱਲ ਸਕਿਆ। ਫਿਰ ਅਸੀਂ ਉਹਨੂੰ ਐਡਜਸਟ ਕਰਕੇ ਕੱਲ ਫਿਰ ਸ਼ਾਮ ਨੂੰ ਟਰੱਕ ਵੀ ਮੰਗਾਏ, ਫਿਊਲ ਵੀ ਹੈਗਾ ਸਾਡੇ ਕੋਲ ਜਿੰਨਾ। ਉਹਦੇ 'ਚ ਸਾਨੂੰ ਪ੍ਰੋਬਲਮ ਆ ਗਈ, ਸਾਡਾ ਰਾਤ ਪ੍ਰੈਸ਼ਰ ਡਾਊਨ ਹੋ ਗਿਆ ਪਹਿਲਾਂ ਤਾਂ। ਆਹ ਗੱਲ ਹੋਈ ਆ, ਹੋਰ ਗੱਲ ਕੋਈ ਨਹੀਂ ਸੀ ਹੈਗੀ।
ਅੱਛਾ ਜੀ, ਇਹ ਤਾਂ ਪ੍ਰੈਸ਼ਰ ਡਾਊਨ ਹੋ ਗਿਆ, ਮਕੈਨੀਕਲ ਫਾਲਟ ਆ ਗਏ ਜਾਂ ਬਾਲਣ ਨਹੀਂ ਹੈਗਾ ਜੀ। ਠੀਕ ਹੈ ਜੀ, ਗੱਲਾਂ ਤਿੰਨੇ ਹੋ ਗਈਆਂ ਨਾ ਜੀ। ਤੁਸੀਂ ਦੱਸਤਾ ਵੀ ਸਾਡਾ ਫਲੂਇਡ ਆ ਜਿਹੜਾ ਉਹ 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 ਡੈੱਡ ਹੋ ਗਿਆ ਸੀਗਾ, ਉਹ ਸਾਡਾ ਜਲ ਗਿਆ ਜੀ, ਇਹ ਇਹ ਗੱਲਾਂ ਕਰਕੇ। ਠੀਕ ਹੈ ਜੀ, ਸਲਾਣੇ ਚੱਲਦਾ, ਬੁੱਢੇ ਵਾਲ ਚੱਲਦਾ, ਏਸ਼ੀਆ ਦਾ ਸਭ ਤੋਂ ਵੱਡਾ ਮਿੱਲ ਹੋ ਅੱਜ ਕਿਆ ਇਹਦੀ ਕਿਆ ਸਥਿਤੀ ਆ ਗਈ ਜੀ?
ਮੈਂ ਦੱਸਾਂ, ਇੱਕ ਮਿੰਟ ਗੱਲ ਸੁਣੋ ਮੇਰੀ, ਇਹ ਤੁਹਾਡੀ ਤੁਹਾਡੀ ਪ੍ਰਾਈ ਬੁੱਢੇ
ਉਹ ਇੱਕ ਪ੍ਰਾਈਵੇਟ ਫਰਮ ਤੁਹਾਨੂੰ ਜੇ ਨਹੀਂ ਜੇ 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 ਸ਼ੂਗਰ ਫਿਟ ਨਹੀਂ ਪਾਉਂਦਾ, ਪੈਸੇ ਨਹੀਂ ਪਾਉਂਦਾ ਜਾਂ ਸਰਕਾਰ ਨਹੀਂ ਪਾਉਂਦਾ ਤਾਂ ਦੱਸੋ, ਅਸੀਂ ਕਰੀਏ ਗੱਲ, ਐਮਐਲਏ ਨੂੰ ਬੁਲਾਈਏ, ਐਮਪੀ ਨੂੰ ਬੁਲਾਈਏ ਜਾਂ ਕੁਝ ਵੀ ਕਰੀਏ ਜੀ।
ਨਹੀਂ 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 ਨਹੀਂ, ਵੇਖੋ ਵੇਖੋ ਗੱਲ ਸੁਣੋ, ਅਸੀਂ ਉਹ ਰਿਪੇਅਰ ਹੋਈ ਆ
ਗੱਲ ਰਿਪੇਅਰ ਦੀ ਆ ਨਾ ਜੀ। ਇੱਕ ਸਲਾਣਾ ਮਿਲ ਪ੍ਰਾਈਵੇਟ ਬੰਦਾ, ਇੱਕ ਐਡੀ ਬੜੀ ਸਰਕਾਰ ਦੀ ਤਾਕਤ ਹੋਵੇ ਵੀ ਅੰਦਰ ਇਹਦਾ ਹੋਣਾ ਚੱਲੇ ਜੀ।
ਇਹ ਇਹ ਇੱਕ ਮਿੰਟ, ਇਹ ਬਾਹਠ ਦਾ ਪਲਾਂਟ ਹੈ ਜੀ, ਓਕੇ। ਇਹ ਪਲਾਂਟ ਸਭ ਤੋਂ ਪੁਰਾਣਾ ਪਲਾਂਟ ਹੈ ਇਸ ਵੇਲੇ punjab 'ਚ, ਔਰ ਅੰਦਰ ਇੰਨੀਆਂ ਪ੍ਰੋਬਲਮਸ ਆ ਨਾ, ਨਵਾਂ ਫਾਲਟ ਪੈਂਦਾ ਸੀ।
ਬਿਲਕੁਲ ਜੀ।
ਪਹਿਲਾਂ ਸਾਡਾ ਟਰਬਾਈਨ ਦਾ ਪਿਆ ਮੇਲਾ ਉਸੇ ਇੱਕ ਨੰਬਰ ਦਾ, ਔਰ ਉਹ ਕਦੀ ਨਹੀਂ ਕੋਈ ਫਾਲਟ ਪਿਆ ਉਹਦਾ, ਵੇਖਿਆ ਕਢਾਇਆ ਸਟਾਪ ਹੀ ਪਾ ਕੇ। ਮੁੜ ਕੇ ਬਾਅਦ ਦੇ ਵਿੱਚ ਇਹ ਜਿਹੜਾ ਫਾਲਟ ਆਇਆ, ਇਹ ਵੀ ਮੇਜਰ ਫਾਲਟ ਹੀ ਸਾਡਾ, ਇਹਦੇ ਕਰਕੇ ਸਾਡੀ ਕੰਟੀਨਿਊਟੀ ਜਿਹੜੀ ਆ ਉਹ ਨਹੀਂ ਬਣ ਸਕੀ। ਹੋਰ ਕੋਈ ਗੱਲ ਨਹੀਂ, ਬਾਕੀ ਤੁਸੀਂ ਵਿਸ਼ਵਾਸ ਕਰੋ ਮਿਲ ਵਧੀਆ ਚੱਲੂਗੀ, ਇਹੋ ਜਿਹੀ ਗੱਲ ਨਹੀਂ ਕੋਈ, ਆਪਾਂ ਰਲ ਮਿਲ ਕੇ ਚਲਾਉਣੀ, ਸਾਡੀ ਤੁਹਾਡੇ ਸਹਿਯੋਗ ਨਾਲ ਚੱਲਣੀ ਹੈ।
ਇੱਕ ਮਹੀਨੇ ਚ ਤਾਂ ਚੱਲੀ ਨਹੀਂ, ਇੱਕ ਮਹੀਨਾ ਰਹਿ ਗਿਆ ਜੀ।
ਯਾਰ ਗੰਨੇ ਸਾਢੇ ਸਾਢੇ ਉਹ ਯਾਰ ਸਾਢੇ ਛੇ ਲੱਖ ਕੁਇੰਟਲ ਗੰਨਾ ਹੀ ਪੀੜਤਾ ਅੱਜ ਤੱਕ, ਠੀਕ ਆ?
ਉਹਤੇ ਬਾਅਦ ਤਾਂ ਪਲਟਾ- ਪਲਾਂਟੀ ਦਾ ਗੰਡਾਸਾ ਧਾਰ ਹੋ ਜਾਣਾ ਜੀ ਪੰਜਾਹ ਪੰਜਾਹ ਹਜ਼ਾਰ ਦਾ ਜੀ।
ਛੇ ਯਾਰ ਪੀੜ ਲਾਂਗੇ ਯਾਰ, ਗੱਡੀ ਕਿਹੜੀ ਆ?
ਪੈਂਤੀ ਲੱਖ ਕਦ ਪੀੜੋ ਕੋਈ, ਇੱਕ ਗੱਡੀ ਨਾਲ ਥੋੜੀ ਪੀੜੋ ਕੋਈ। ਤੁਸੀਂ ਫਰਵਰੀ 'ਚ ਛੇ ਛੇ ਪਰਚੀਆਂ ਮਾਰਨੀਆਂ, ਭਈਆਂ ਨੇ ਘਰ ਨੂੰ ਭੱਜਣਾ, ਗੰਨਾ ਅਸੀਂ ਘੜ ਕੇ ਲਿਆਉਂਗੇ ਜੀ।
ਉਹ ਨਹੀਂ ਮਾਰਦੇ, ਅਸੀਂ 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 ਸਿਸਟਮ 'ਚ ਚੱਲੇ ਆ। ਪਿਛਲੇ ਸਾਲ ਰਹਿਣ ਦਿੱਤਾ ਸੀ ਕਿਸੇ ਦਾ? ਤੁਸੀਂ ਦੱਸੋ।
ਜਾਂ ਸੱਤ ਮਹੀਨੇ 'ਚ ਰਿਪੇਅਰ ਨਹੀਂ ਹੋਈ, ਹੁਣ ਕਿੱਥੋਂ ਹੋਊਗੀ ਜੀ?
ਮੈਂ ਇੱਕ ਹਫਤਾ ਇੱਕ ਹਫਤਾ ਪਿਛਲੇ ਸਾਲ ਮੈਂ ਇੱਥੇ ਆ ਨਾ, ਹਫਤਾ ਮੈਂ ਦਸ ਦਸ ਹਜ਼ਾਰ, ਇੱਕ ਮਿੰਟ, ਉਹ ਦਸ ਦਸ ਹਜ਼ਾਰ ਰੁਪਏ ਗੰਨਾ ਪੀੜ ਕੇ ਘੱਟ ਕਪੈਸਿਟੀ ਤੇ ਮੈਂ ਏਰੀਆ 'ਚ ਕਿਸੇ ਦਾ ਗੰਨਾ ਦਾ ਨਹੀਂ।
ਸਰ ਗਵਰਨਮੈਂਟ ਨੂੰ ਤੁਸੀਂ
ਔਰ ਜਿੱਦਣ ਮਿਲ ਸਵੇਰੇ ਚਾਰ ਵਜੇ ਬੰਦ ਕਰਨੀ ਸੀ, ਮੈਂ ਇਹਨਾਂ ਦੀ ਵੇਟ ਕਰੋ ਬੰਦਿਆਂ ਦੀ, ਜ਼ਿਮੀਂਦਾਰ ਕੋਈ ਰਹਿਣਾ ਚਾਹੀਦਾ। ਸ਼ਾਮ ਨੂੰ ਛੇ ਵਜੇ ਫੇਰ ਚਲਾਈ, ਰਾਤ ਨੂੰ ਜਿਹੜੀਆਂ ਟਰਾਲੀਆਂ ਸੱਠ ਸੱਤਰ ਆਈਆਂ, ਪੀੜ ਕੇ ਫਿਰ ਮਿਲ ਬੰਦ ਕੀਤੀ। ਅਸੀਂ ਤਾਂ ਯਾਰ ਆਪ ਜ਼ਿਮੀਂਦਾਰ ਪੱਕੇ, ਇਹੋ ਜਿਹੀ ਗੱਲ ਥੋੜਾ ਹੈ।
ਉਸ ਟਾਈਮ ਲੇਬਰ ਨਹੀਂ ਮਿਲਦੀ ਜੀ।
ਹੁਣ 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 ਇੱਕ ਮਿੰਟ ਸੁਣੋ ਮੇਰੀ ਗੱਲ।
ਫਰਵਰੀ ਮਾਰਚ ਮਾ ਲੇਬਰ ਕਿੱਥੇ ਮਿਲ ਜੂਗੀ ਜੀ?
ਹਾਂਜੀ ਹਾਂ,
ਹੁਣ ਅੱਜ ਅਸੀਂ ਇਕੱਤੀ ਤਰੀਕ ਤੱਕ ਗੰਨੇ ਦੀ ਪੇਮੈਂਟ ਪਾਤੀ ਇਕੱਤੀ ਦਸੰਬਰ, ਠੀਕ ਹੈ, ਜੋ ਕੁਝ ਅਸੀਂ ਕਰ ਸਕਦੇ ਅਸੀਂ ਕਰੀ ਜਾਂਦੇ ਆ।
ਨਹੀਂ ਸਰ, ਉਹ ਤਾਂ ਚਲੋ ਫਰਜ਼ ਬਣਦਾ ਹੀ ਆ, ਹਾਂਜੀ ਹਾਂ, ਉਹ ਡਿਊਟੀ ਆ ਜੀ।
ਨਹੀਂ, ਨਹੀਂ, ਫਰਜ਼ ਨਹੀਂ ਬਣਦਾ, ਸਾਡੀ ਡਿਊਟੀ ਆ। ਸਾਡੀ ਡਿਊਟੀ ਆ, ਇਸ ਕਰਕੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਮਿਲ ਚੱਲਣ ਡਈ ਆ, ਵਧੀਆ ਚੱਲੂਗੀ।
ਜਦ ਅੰਦਰ ਸਿਸਟਮ ਪੁਰਾਣਾ ਹੈ ਸਰ, ਤੁਸੀਂ ਤੁਸੀਂ ਆਪਣੇ
ਅਸੀਂ ਚੌਵੀ ਘੰਟੇ ਯਾਰ ਵਿਜੀਲੈਂਟ ਰਹਿੰਦੇ ਆ। ਅਸੀਂ ਰਾਤ ਹੀ ਪ੍ਰੋਬਲਮ ਆਈ, ਅਸੀਂ ਰਾਤ ਵੀ ਇੱਕ ਵਜੇ ਦੋ ਵਜੇ ਫੈਕਟਰੀ ਚ ਆਉਂਦੇ ਆ।
ਜੇ ਤੁਹਾਡੇ ਪਿਛਲੇ ਬੰਦੇ 'ਚ ਉੱਪਰਲੇ 'ਚ ਗਵਰਨਮੈਂਟ 'ਚ ਫਾਲਟ ਆ ਤਾਂ ਤੁਸੀਂ ਕਹੋ, ਤੁਸੀਂ ਅਨਾਉਂਸ ਕਰੋ ਵੀ ਭਾਈ ਇਹਨਾਂ 'ਚ ਫਾਲਟ ਆ, ਸਾਡਾ ਸਮਾਨ ਹੀ ਨਹੀਂ ਪੂਰਾ, ਸਾਨੂੰ ਗਰੀਸ ਹੀ ਨਹੀਂ ਜੀ ਪੂਰਾ ਹੈਗਾ, ਸਾਨੂੰ ਇਹ ਚੀਜ਼ ਨਹੀਂ ਪੂਰੀ। ਸਰ
ਗੱਲ ਇਹ ਆ, ਅਸੀਂ ਹਰ ਹੀਲੇ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਵੇਖੋ, ਮੈਂ ਤੁਹਾਨੂੰ ਰਿਐਲਿਟੀ ਦੱਸਦਾ, ਚਲੋ ਮੈਂ ਗੱਲ ਟੈਕਨੀਕਲ ਸਟਾਫ ਮਿੱਲਾਂ 'ਚ ਬਹੁਤ ਘੱਟ ਰਹਿ ਗਿਆ, ਓਕੇ। ਜਿਹੜੇ ਬੰਦੇ ਹੀ ਰਿਟਾਇਰ ਹੋਈ ਜਾਂਦੇ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਹੈ। ਅਸੀਂ ਕੰਟਰੈਕਟ ਤੇ ਬੰਦੇ ਰੱਖ ਕੇ ਕੰਮ ਚਲਾ ਰਹੇ ਹਾਂ ਥੋੜ੍ਹੀ ਬਹੁਤ। ਪਿਛਲੇ ਸਾਲ ਵੀ ਚਲਾਇਆ, ਐਤਕੀ ਵਧੀਆ ਚੱਲਿਆ।
ਹੁਣ ਦਸ ਵੀਹ ਦਿਨ ਬਾਅਦ ਪਰਚੀ ਆਉਂਦੀ ਹੈ, ਫਿਰ ਛੇ ਛੇ ਇਕੱਠੀਆਂ ਦੇ
ਛੇ ਛੇ ਇਕੱਠੀਆਂ ਦੇਣੀਆਂ ਜੀ, ਫਿਰ ਆਉਣੀਆਂ ਜੀ ਅਗਲੇ ਮਹੀਨੇ ਆਉਣੀਆਂ।
ਪਰਚੀਆਂ ਪਰਚੀਆਂ ਦੇ
ਮੈਂ ਇੱਕ ਤੋਂ ਲੈ ਕੇ ਪੰਜ ਅਪ੍ਰੈਲ ਤੱਕ ਗੰਨਾ
ਕੈਲੰਡਰ ਆਉਣੀਆਂ। ਜੇ ਅਸੀਂ ਉਹ ਸਿਸਟਮ ਤੋੜਾਂਗੇ ਤਾਂ ਉਹਦੇ ਤੁਹਾਡੇ ਪਰੇਸ਼ਾਨੀ ਆਉਣੀ। ਜਿਹੜਾ ਤਿੰਨ ਹਜ਼ਾਰ ਦੀ ਜੇ ਕੋਈ ਬੰਦਾ ਲੈ ਗਿਆ, ਇਹ ਦੱਸੋ ਕਿ ਇਹ ਬੰਦੇ ਨੂੰ ਅਸੀਂ ਪਰਚੀ ਵਾਧੂ ਦੇਤੀ ਆ ਜਾਂ ਕੈਲੰਡਰ ਤੋੜ ਕੇ ਦੇਤੀ ਆ, ਫਿਰ ਅਸੀਂ ਜ਼ਿੰਮੇਵਾਰ। ਪਰਚੀ ਤੇ ਅਸੀਂ ਆਟੋਮੈਟਿਕਲੀ ਕੈਲੰਡਰ ਨਾਲ ਬਹੁਤਾ ਰਸ਼ ਤੇ ਪਿਆ ਹੀ ਨਹੀਂ, ਰਸ਼ ਤੇ ਫਾਲਟ ਕਰਕੇ ਪਿਆ ਵਾ, ਅਦਰਵਾਈਜ਼ ਤੇ ਰਸ਼ ਹੀ ਪੈ ਦਿੱਤਾ, ਨਹੀਂ ਤੇ ਬੰਦੇ ਤੁਹਾਡੇ ਤੁਰੇ ਆਉਂਦੇ ਸੀ, ਤੁਰੇ ਜਾਂਦੇ ਸੀ, ਕੋਈ ਪ੍ਰੋਬਲਮ ਨਹੀਂ।
ਜਿਹੜਾ ਜਿਹੜਾ
ਕੈਲੰਡਰ ਸਹੀ ਹੈ ਜੀ, ਕੈਲੰਡਰ ਸਹੀ ਹੈ ਤੁਹਾਡਾ।
ਉਹ ਕਹਿੰਦਾ ਵੀ ਜਿਹੜੇ ਕੈਲੰਡਰ ਦੇ ਵਿੱਚ ਤੁਸੀਂ ਸਾਨੂੰ ਮਹੀਨੇ ਪੰਜ ਪਰਚੀ ਦਿੰਦੇ ਹੋ, ਛੇ ਪਹਿਲਾਂ ਕਿਉਂ ਦਿੰਦੇ? ਉਹ ਛੇ ਪੱਠੇ ਕਿਉਂ ਦਿੰਦੇ ਬਾਅਦ
ਸਾਨੂੰ ਇਕੱਠੀਆਂ ਫੜਾ ਦਿੰਦੇ ਆ ਜੀ ਬਈ ਇਹ
ਜਦੋਂ ਯਾਰ ਜਿਹੜੀ ਗੱਲ
ਤੁਹਾਡੀ ਕਲੈਰੀਕਲ ਟੈਕਨੀਕਲ ਸਟਾਫ ਦੀ ਆਪਸ ਵੀ ਨਹੀਂ ਬਣਦੀਆਂ, ਫਿਰ ਤੁਸੀਂ ਜਨਤਾ ਨੂੰ ਕਿਉਂ ਹੈਰਾਨ ਕਰਦੇ ਹੋ?
ਅਸੀਂ ਨਹੀਂ ਕਰਦੇ, ਅਸੀਂ ਉਹਨਾਂ ਨੂੰ ਅਰੇਂਜ ਕਰਕੇ ਜੋ ਵੀ ਚੱਲ ਰਿਹਾ ਉਹ ਤਾਂ ਮੈਂ ਵੈਸੇ ਗੱਲ ਕੀਤੀ, ਤੁਹਾਡੀ ਜਾਣਕਾਰੀ ਦੱਸੀ ਆ ਵੀ ਮਿੱਲਾਂ ਦੇ ਵਿੱਚ
ਅਸੀਂ ਤੁਹਾਡੀ ਜਾਣਕਾਰੀ ਦੇ ਉੱਤੇ ਸਵਾਲ ਕਰਦੇ ਆਂ ਮੈਂ ਵੀ ਇੱਕ ਬੰਦੇ ਦੀਆਂ ਮੰਨ ਲਓ ਸੱਤ ਜਾਂ ਛੇ ਪਰਚੀਆਂ ਬਣਦੀਆਂ, ਤੁਸੀਂ ਉਹਨੂੰ ਪੰਜ ਕਿਉਂ ਦਿੰਦੇ ਹੋ?
ਮੈਂ ਨਾ ਦੱਸਦਾ ਛੇ ਜਾਂ ਕਦੋਂ ਦਿੰਦੇ
ਆ? ਉਹ ਦੇਖੋ ਬੰਦਾ ਤੁਹਾਡੇ ਸਾਹਮਣੇ ਆਂਦਾ ਤੁਸੀਂ ਛੇ ਪਰਚੇ ਸੱਤ ਬਾਅਦ 'ਚ ਇਕੱਠੀਆਂ ਦੇਣੀਆਂ।
ਆ ਇੱਕ ਮਹੀਨਾ ਰਹਿ ਗਿਆ ਜੀ, ਫਰਵਰੀ ਦੇ ਐਂਡ ਮੈਂ ਤੁਸੀਂ ਛੇ ਪਰਚੀਆਂ ਇਕੱਠੀਆਂ ਦੇਣੀਆਂ ਜੀ।
ਉਹ ਜਾਣੀਆਂ ਥੋੜਾ
ਥੱਬੇ ਸਿੱਟਦੇ ਆ ਜੀ, ਥੱਬੇ ਸਿੱਟਦੇ ਆ।
ਸਰ ਮੁੱਦੇ ਮੁੱਦੇ ਦਾ ਹੱਲ ਕਰੀਏ ਜੀ ਆਪਾਂ।
ਕੋਈ ਨਹੀਂ, ਪਰਚੀਆਂ
ਸਾਡੀ ਅੱਜ ਜਿਹੜੀ ਰਿਕੁਐਸਟ ਆ ਵੀ ਬਾਲਣ ਜੇ ਬਾਲਣ ਸਰ।
ਤੁਸੀਂ ਭਾਜੀ ਤੁਹਾਡਾ ਫੋਨ ਗਿਆ ਸੀ ਨਾ ਮੈਨੂੰ?
ਹਾਂਜੀ ਹਾਂ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਨੰਬਰ ਤੁਹਾਡਾ ਮੈਂ ਸੇਵ ਕਰਦਾ। ਜੇ ਕੋਈ ਪ੍ਰੋਬਲਮ ਆਊ ਤੁਸੀਂ ਮੈਨੂੰ ਜਦੋਂ ਮਰਜ਼ੀ ਚੌਵੀ ਘੰਟੇ ਫੋਨ ਮੇਰਾ।
ਨਹੀਂ ਸਰ, ਚਲੋ ਅਸੀਂ ਤਾਂ ਆਹ ਲੋਕਾਂ ਕਰਕੇ ਅਸੀਂ ਖੜੇ ਆ ਜੀ।
ਚਲੋ ਆ ਸਾਰੇ ਬੰਦੇ
ਭਾਜੀ ਭਾਜੀ ਤੁਸੀਂ ਸਰਕਾਰ ਸਰਕਾਰ ਤੋਂ ਕੋਈ ਫੀਡ, ਇੱਕ ਮਿੰਟ ਭਾਜੀ, ਤੋਂ ਤੋਂ ਸਰਕਾਰ ਕੋਈ ਫੀਡਬੈਕ ਨਹੀਂ ਜੀ ਲੈਂਦੀ। ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਡਿਵਰਸੀਫਿਕੇਸ਼ਨ ਕਰਾਉਣੀ ਆਪਾਂ ਜੀਰੀ ਕਣਕ ਦੀ। ਹੁਣ ਪਹਿਲਾਂ ਇੱਕ ਤਾਂ ਖਨੌਰੀ ਬੈਠੇ ਆ, ਸਭ ਤੋਂ ਵੱਧ ਕਿਸਾਨ ਲੋਕਾਂ ਦੀਆਂ ਗਾਲਾਂ ਖਾਂਦਾ ਵੀ ਧਰਨਾ ਲਾ ਕੇ ਬਹਿ ਡਿਵਰਸੀਫਿਕੇਸ਼ਨ ਦੇ ਨਾਂ ਤੇ ਆਪਾਂ ਕਿਆ ਦਿੰਦੇ ਆ?
ਰੋਡ ਜਾਮ ਕਰਦੇ ਆ।
ਜੇ ਅਸੀਂ ਲੋਕਲ ਬੰਦੇ ਗੰਨਾ ਛੱਡ ਕੇ ਲਾਉਣੇ
ਲਾਉਣੇ ਆ, ਬੇ ਬੇ
ਇਹ ਪਲਾਂਟ ਨੂੰ ਚਲੋ ਰੈਨੋਵੇਟ ਕਰਾਈਏ। ਇਹ ਪਲਾਂਟ ਬਹੁਤ ਪੁਰਾਣਾ ਹੋ ਚੁੱਕਿਆ।
ਬਿਲਕੁਲ।
ਇਹਦੇ ਉਦੋਂ ਦੇ ਬਾਇਲਰ ਆ, ਉਦੋਂ ਦੀ ਟਰਬਾਈਨ ਆ, ਜਿਹੜੇ ਮੇਜਰ ਦੇ ਪਾਰਟ ਆ, ਹੋਰ ਮਾੜਾ ਮੋਟਾ ਤੁਸੀਂ ਚੇਂਜ ਕਰ ਦਿੰਦੇ ਆ। ਔਰ ਉਹਦੇ ਲਈ ਸਪੈਸ਼ਲ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਤੇ ਸਾਡੀ ਡਿਊਟੀ ਲਾਈ ਆ ਕਿ ਕੋਈ ਪ੍ਰੋਜੈਕਟ ਰਿਪੋਰਟ ਤਿਆਰ ਕਰੋ, ਆਪਾਂ ਇਹਦਾ ਹੱਲ ਲੱਭੀਏ, ਕਿਉਂਕਿ ਏਰੀਏ ਦੇ ਵਿੱਚ ਗੰਨਾ ਬੜਾ ਵਧੀਆ।
ਚੰਗੀ ਰਿਕਵਰੀ ਵਾਲਾ ਗੰਨਾ ਵਾ। ਇੱਥੇ ਆਪਾਂ ਕੋਈ ਨਾ ਕੋਈ ਇਹਦੀ ਮੋਡੀਫਿਕੇਸ਼ਨ
ਵੈਸੇ ਸਭ ਤੋਂ ਵੱਧ ਰਿਕਵਰੀ ਆਈ ਹੈ ਇਸ ਏਰੀਏ ਦੀ।
ਔਰ ਦਸ ਚਾਲੀ ਰਿਕਵਰੀ, ਇੱਕ ਮਿੰਟ, ਦਸ ਚਾਲੀ ਰਿਕਵਰੀ ਲਾਸਟ ਈਅਰ ਹੀ ਮਿਲਦੀ ਆਈ ਆ, ਜਿਹੜੀ punjab ਤੇ ਹਰਿਆਣੇ 'ਚ ਸਭ ਤੋਂ ਕਿਉਂ ਆਈ ਆ?
ਸਭ ਤੋਂ ਵੱਧ।
ਤੁਸੀਂ ਵਧੀਆ ਗੰਨਾ ਸਪਲਾਈ ਕੀਤਾ, ਪਰਾਲੀ ਨਾਲ ਬੰਨ੍ਹ ਕੇ ਕੀਤਾ, ਫਰੈਸ਼ ਗੰਨਾ ਦਿੱਤਾ, ਠੀਕ ਹੈ ਨਾ? ਇਹ ਮੁਸ਼ਕਲਾਂ ਆਉਂਦੀਆਂ, ਜੇ ਆਈ ਮੁਸ਼ਕਲ ਤਾਂ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਅਸੀਂ ਚੌਵੀ ਘੰਟੇ ਤੁਹਾਡੀ ਹਾਜ਼ਰੀ ਵਿੱਚ ਬੈਠੇ ਆ, ਇਹੋ ਜਿਹੀ ਪ੍ਰੋਬਲਮ ਆਉਣੀ।
ਉਹ ਸਰ ਹਾਜ਼ਰੀ 'ਚ ਤਾਂ
ਕਿਸਾਨ ਡੀਮੋਟੀਵੇਟ ਹੁੰਦਾ ਨਾ ਜੀ।
ਅਠਾਈ ਘੰਟੇ ਦਾ ਚੈਨ ਤੇ ਲਾ ਕੇ ਗਏ ਜੀ ਅਸੀਂ, ਇਹ ਤੋਂ ਵੱਧ ਪ੍ਰੋਬਲਮ ਅਠਾਈ ਘੰਟੇ ਚੈਨ ਤੇ ਟਰੈਕਟਰ ਖੜਾ ਦਾ ਜੀ।
ਵੈਸੇ ਨਾ ਮਸ਼ੀਨਰੀ ਇਹ ਬੜੀ ਪੁਰਾਣੀ, ਮੈਂ ਵੀ ਇਸ ਇਲਾਕੇ ਦੇ ਰਹਿਣ ਵਾਲਾ।
ਪੁਰਾਣੀ ਆ।
ਸਰ ਜੇ ਮਸ਼ੀਨਰੀ ਦੀ ਰਿਪੇਅਰ ਹੋਊਗੀ, ਮਤਲਬ ਇਹ ਨਹੀਂ ਜੀ ਸੱਤ ਮਹੀਨੇ ਦੇ ਵਿੱਚ ਜੇ ਮਸ਼ੀਨਰੀ ਦੀ ਰਿਪੇਅਰ ਹੁੰਦੀ, ਕਾਗਜ਼ਾਂ 'ਚ ਹੋ ਗਈ, ਰੀਅਲ ਨਹੀਂ ਹੋਈ।
ਉਹ ਰਿਪੇਅਰ ਦੇ ਤਾਂ ਕਾਰੋਬਾਰ ਆ ਬਾਈ, ਰਿਪੇਅਰ ਦੇ ਵਿੱਚ ਤਾਂ ਗੇਮ ਚੱਲਦੀ ਆ ਸਾਰੀ।
ਕਾਗਜ਼ਾਂ 'ਚ ਮਿਲ ਨਵਾਂ ਹੈ।
ਇਹ ਤਾਂ ਵੀਹ ਸਾਲ ਹੋ ਗਏ ਸਾਨੂੰ ਸੁਣਦਿਆਂ ਨੂੰ ਬਾਈ ਅਗਲਾ।
ਤੁਹਾਡੇ ਵੱਲੋਂ ਪਿਛਲੇ ਸਾਲ ਜਾਂ ਇਸ ਸਾਲ ਗਵਰਨਮੈਂਟ ਨੂੰ ਲਿਖ ਕੇ ਦੇ ਚੁੱਕੇ ਆ ਵੀ ਇਹ ਪੁਰਾਣਾ ਸਾਰਾ ਕੁਝ ਸਮਾਨ ਹੋ ਚੁੱਕਿਆ ਜੀ।
ਉੱਪਰ ਤੱਕ ਪਤਾ ਜੀ ਸਾਰਾ।
ਇਹ ਤਾਂ ਪੁਰਾਣੀ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਪਿੱਛੇ, ਡੀਸੀ ਸਾਹਿਬ ਦੀ ਮੀਟਿੰਗ ਵੀ ਹੋਈ ਹੈ।
ਇਹ ਤੇ ਬੜੀ ਡੀਸੀ ਸਾਹਿਬ ਖੁਦ ਵੇਟ ਕਰਕੇ ਗਏ ਔਰ ਇੱਕ ਇੱਕ ਮਿਲ ਦਾ ਵੇਖ ਕੇ ਕਿ ਪਾਰਟਾਂ ਦੇ ਤੁਸੀਂ ਧੰਨ ਜੇਟ ਮਿਲ ਚਲਾਈ ਜਾਂਦੇ ਭਈ ਨਹੀਂ ਪੁਰਾਣੀ ਮਿਲ ਜੇ ਪ੍ਰੋਬਲਮ ਆਈ, ਥਾਂ ਉੱਪਰ ਚੱਲ ਜੀਏ, ਸ਼ੀਟਾਂ ਥੱਲੇ ਟੁੱਟਾ ਪਿਆ ਆ, ਮਤਲਬ ਕਿਵੇਂ ਚਲਾ ਰਹੇ
ਲਿਸਟ ਕਰਕੇ ਗਏ। ਅਸਲ ਅੱਜ ਤੋਂ- ਪੰਜਾਹ ਸਾਲ ਪਹਿਲਾਂ ਜਿਹੜੀ ਮਸ਼ੀਨਰੀ ਸੀ ਉਹ ਹੋਰ ਤਰੀਕੇ ਦੀ ਸੀ, ਗਈ ਹੈ।
ਹੋਰ ਸੀ, ਹੁਣ ਮੋਡੀਫਿਕੇਸ਼ਨ ਹੋਈ। ਹੁਣ ਜਿਹੜੀ ਤੁਸੀਂ ਪ੍ਰਾਈਵੇਟ ਮਿਲਾਂ ਦੀ ਗੱਲ ਕਰਦੇ ਜੇ, ਉੱਥੇ ਇਹ ਆ ਵੀ ਨਵੀਂ ਟੈਕਨੀਕ ਟੈਕਨੋਲੋਜੀ ਸਾਡੀ ਔਰ ਸਾਡੇ ਇਹ ਨਵੀਂ ਟੈਕਨੋਲੋਜੀ ਨਹੀਂ ਹੈਗੀ। ਇਹ ਤੇ ਇਹ ਆ ਵੀ ਇਹ ਕਿਸੇ ਲੈਵਲ ਤੇ ਵੈਸੇ ਅਸੀਂ ਤੇ ਕਹਿੰਦੇ ਆ ਵੀ ਇਸ ਤਰ੍ਹਾਂ ਕਰੋ, ਕਿਸੇ ਤਰੀਕੇ ਨਾਲ ਕੋਈ ਜਗ੍ਹਾ ਲੱਭ ਕੇ ਉੱਥੇ ਇੱਕ ਨਵਾਂ ਯੂਨਿਟ ਪੰਜ ਅੱਠ ਡੀਸੀ ਦਾ ਲਾ ਦਿਓ, ਜਿਹਦੇ ਨਾਲ ਸਾਡੇ ਏਰੀਆ 'ਚ ਸਾਰਾ ਗੰਨਾ ਜਿਹੜਾ ਪੀਆ ਜਾਵੇ, ਨਾਲ ਬੇਸ਼ੱਕ ਬੁੱਢੇ ਵਾਲਾ ਵੀ ਗੰਨਾ ਜਿਹੜਾ ਇੱਧਰ ਆ ਜਾਵੇ, ਕੋਈ ਨਾ ਕੋਈ ਆਪਾਂ ਹੱਲ ਲੱਭ ਰਹੇ।
ਇਹ ਵੈਸੇ ਮੀਟਿੰਗ ਡੀਸੀ ਸਾਹਿਬ ਹੁਣ ਤਾਂ ਇਹਨਾਂ ਦੀ ਮੇਨ ਤਾਂ ਸਰ ਇਹ ਵੀ ਵੀ ਬਾਲਣ
ਚੱਲ ਆਵੇ ਸਰ।
ਨਹੀਂ ਆਉਂਦੀ problem।
ਬਾਲਣ ਕਰਕੇ ਨਾ
ਉਹਦੇ ਕਰਕੇ ਨਹੀਂ ਖੜਦੀ, ਬਾਕੀ ਕੋਈ ਪ੍ਰੋਬਲਮ ਨਹੀਂ। ਬਾਕੀ ਸਾਡੀ ਕੋਸ਼ਿਸ਼ ਪੂਰੀ ਅਸੀਂ ਵਧੀਆ ਚਲਾਈ।
ਹੁਣ ਹੁਣ ਚੱਲੂਗੀ ਜੀ?
ਯਾਰ ਚਲਾਈ ਹੈ, ਚੱਲਣ ਡਈ।
ਚਲ ਘੰਟੇ ਵਾਸਤੇ ਚਲਾਈਏ ਜੀ, ਬਾਲਣ ਦੀ ਇੱਕ ਗੱਡੀ ਆਈ ਹੈ ਜੀ।
ਹੁਣ ਆਹੀ ਗੱਡੀਆਂ ਕਰਕੇ ਲੈ ਕੇ ਹੋਰ ਆ
ਗਾਰੰਟੀ ਦਿਓ ਜੀ ਸਾਨੂੰ। ਪੰਜਵਾਂ ਦਿਨ ਆ ਜੀ ਸਾਡਾ ਉਰੇ, ਪੰਜਵਾਂ ਦਿਨ। ਘਰਦਿਆਂ ਨੇ ਵੀ ਨਹੀਂ ਪਛਾਣਨੇ ਜੀ ਤੇ ਬਾਤ ਤਾਂ।
ਚਲੋ
ਨਹਾਣੇ ਧੋਣੇ ਦਾ ਉਹ ਤਾਂ
ਤਿੰਨ ਤਿੰਨ ਹਜ਼ਾਰ ਖਾਈ ਬੈਠੇ ਆ।
ਇੱਕ ਕੰਟੀਨ ਦਾ ਵੀ ਬਾਈ ਕਹਿ ਦੋਗਾ, ਕੰਟੀਨ ਦਾ ਵੀ ਹਾਲ ਸੁਧਾਰ।
ਹਾਂਜੀ, ਸਾਡੇ ਟਰੱਕ ਲੰਘ ਲੈਂਦੇ ਹੋ, ਬਾਲਣ ਸਾਡਾ ਹੋਰ ਹੋਣ ਡਿਆ ਵਾ। ਹੁਣ ਦੋ ਟਰਾਲੀਆਂ ਆ ਗਈਆਂ ਸਾਡੀਆਂ ਲੱਕੜ ਦੀਆਂ ਉੱਥੋਂ, ਉਹਨਾਂ ਨੂੰ ਵੀ ਚੋਰੀ ਲੈ ਕੇ ਨਹੀਂ ਲੰਘ ਸਕੇ ਦੋ ਟਰਾਲੀਆਂ ਚਲਾ ਕੇ ਯਾਰ, ਦੋ ਹੋਰ ਆ ਯਾਰ। ਤੁਸੀਂ ਗੱਲ ਸਮਝੋ, ਸਾਡੀ ਪਈ ਆ ਨਾ, ਹੋਰ ਵੀ ਹੈਗੀ ਸਾਡੇ ਅੰਦਰ ਵੀ ਕਟਾਈ ਚੱਲਣ ਡਈ। ਮੈਂ ਕਾਂਡਾ ਮੈਂ
ਬਾਈ ਕੰਟੀਨ ਵੀ ਬੰਦ ਕਰ ਲੈਂਦਾ ਉਹ।
ਕੰਟੀਨ ਦਾ ਇੰਨਾ ਮੰਦਾ ਹਾਲ ਆ ਜੀ
ਉਹ ਵੀ ਹੱਥ ਤੇ ਜ਼ਿਆਦਾ ਹੀ ਗੰਦਾ ਕੰਟੀਨ ਦਾ।
ਹੁਣ ਆਪਾਂ ਜਦ ਦੋ ਦਿਨ ਲਾਉਣੇ ਆ ਥੋੜਾ ਰੋਟੀ
ਕੋਈ ਗੱਲ ਸੁਣੋ, ਕੰਟੀਨ ਦਾ ਕੰਟੀਨ ਵਾਲਾ ਸਾਡੇ ਕੋਲ ਆਇਆ, ਆ ਕੇ ਆਂਦਾ ਮੈਂ ਨਾ ਚੱਲ ਜਾਣਾ ਜੀ। ਆਂਦਾ ਵੀ ਇੱਥੇ ਰਸ਼ ਨਹੀਂ ਪੈਂਦਾ, ਗੰਨਾ ਆਉਂਦਾ ਸੀ, ਲੋਕੀ ਲੈ ਕੇ, ਤੁਸੀਂ ਚਾਹ ਪਾਣੀ ਕੌਣ ਪੀਂਦਾ ਇੱਥੇ? ਬੰਦੇ ਘਰੋਂ ਆਉਂਦੇ ਆ, ਖਾ ਪੀ ਕੇ ਇੱਥੇ ਘਰੇ ਚੱਲ ਜਾਂਦੇ ਸੀ। ਹੁਣ ਆਹ ਦੋ ਚਾਰ ਦਿਨ ਤੋਂ ਰਸ਼ ਪਿਆ ਵਾ, ਇਹੋ ਜਿਹੀ ਗੱਲ ਨਹੀਂ, ਅੱਜ ਤੱਕ ਇੰਨਾ ਰਸ਼ ਕਦੀ ਪਿਆ ਹੀ ਨਹੀਂ, ਠੀਕ ਹੈ ਨਾ? ਪ੍ਰੋਬਲਮ ਆ ਗਈ ਔਰ ਉਹਨੂੰ ਅਸੀਂ ਸਮਝਾ ਦਿੰਦੇ ਸੀ।
ਉਹਨੂੰ ਬਹੁਤ ਤਕਦੀਰ ਵਾਲੇ ਨੂੰ ਜੋ ਵੀ ਆਈ, ਈਵਨ ਉਹਨੂੰ ਬੈਂਚ ਬੁੰਚ ਬਣਾ ਕੇ ਅੰਦਰ ਐਲਈਡੀ ਵੀ ਲਵਾਈ ਆ, ਸਾਰਾ ਕੰਮ ਕੀਤਾ ਵਾ। ਈਵਨ ਵਾਸ਼ਰੂਮ ਦੇ ਵੀ ਜਿਹੜੇ ਸਾਡੇ ਬਣੇ, ਉਹਦੇ ਚ ਅਸੀਂ ਉਹ ਟਾਇਲਟ।
ਲਓ ਜੀ ਬਾਈ, ਪਹੁੰਚ ਗਏ ਟਿਕਾਣੇ ਪਿੰਡ ਵਾਲੇ ਕੋ। ਜਗੇ ਕਿੰਨੇ ਜਾਣੇ ਹੋ ਗਏ?
ਹਾਂ, ਇੱਕ ਦੋ ਤਿੰਨ ਚਾਰ ਪੰਜ ਹੋ ਗਏ। ਕਿੰਨੇ?
ਪੰਜ ਹੋ ਗਏ, ਛੇਵਾਂ ਤੇਰਾ।
ਸੱਤਵਾਂ ਉਹ।
ਪੂਰਾ ਪਿੰਡ ਹੀ ਹੋ ਗਿਆ ਇਕੱਠਾ।
ਨੌ ਜਣੇ ਆ ਬਾਈ, ਅੱਠ ਨੌ ਜਣੇ, ਬਾਕੀ ਹੋਰ ਬੰਦੇ ਵੀ ਹੈਗੇ ਹੁਣ ਏਰੀਆ ਦੇ।
ਦੋ ਆ ਹੋ ਗਏ ਬਾਈ, ਦੋ ਮੂਰੇ ਹੋ ਜੋ ਉਹ ਪਰਲਾ।
ਹਾਂ।
ਇੱਕ ਆ ਆਚ ਵੀਰਾ
ਪਿੱਛੇ ਖੜਿਆ ਅੱਠ ਸੌ ਪਚਵੰਜਾ, ਉਹਦੇ ਪਿੱਛੇ ਖੜਿਆ ਇੱਧਰ।
ਲੈ।
ਇੱਕ ਉਹ ਖੜਿਆ ਅੱਠ ਸੌ ਪਚਵੰਜਾ।
ਇੱਕ ਉਹ ਖੜਾ ਤੇਰਾ।
ਹੁਣ ਕਿ- ਕਿੰਨੇ ਦਿਨ ਹੋਣਗੇ ਹੁਣ ਉਰੇ?
ਬਾਈ ਪੰਜ ਦਿਨ ਤਾਂ ਹੋ ਗਏ ਹੁਣ, ਬਾਕੀ ਮੈਨੂੰ ਲੱਗਦਾ
ਬਾਕੀ ਦਾ ਹੁਣ ਦੇਖੋ।
ਲੋਹੜੀ ਉਰੀ
ਲੋਹੜੀ ਉਰੀ ਮਨਾਉਣੀ ਪੈਣੀ ਜਿਹੜਾ ਹਿਸਾਬ ਨਾਲ।
ਜੱਗੇ ਕਿਲੋ ਇਕੱਠੀਆਂ ਲਿਆਵਾਂ?
ਕਿਲੋ ਇੱਥੇ ਇੱਕ ਗੇੜੇ ਚ ਖਾ ਜਾਂਦੇ, ਤੂੰ ਕਿਲੋ ਦੀ ਗੱਲ ਕਰਦਾ।
ਹਾਂ, ਇਹ ਦੋ
ਇੱਥੇ ਗੇੜ ਤੇ ਉਰੇ ਤੱਕ ਖਾ ਜਾਂਦੇ ਚਾਰ ਜਣੇ।
ਦੋ ਬੋਰੀਆਂ ਤਾਂ ਜੱਗੇ ਵਾਸਤੇ ਚਾਹੀਦੀਆਂ।